ਕੋਈ ਐਡਵਰਟੀਜ਼ਮੈਂਟ, ਹਾਲਾਂਕਿ ਰੇਰਾ ਪ੍ਰਸਕ੍ਰਾਈਬ ਕਰਦਾ, ਪਰ ਫਿਰ ਵੀ ਅਗਰ ਕੋਈ ਸਟ੍ਰਿਕਟਨੈਸ ਇਹਨਾਂ ਦੇ ਅਗੇਂਸਟ ਤਾਂ ਨੱਥ ਪੈਣੀ ਹੈ ਨਾ, ਕਿਉਂਕਿ ਪੈਸਾ ਬਹੁਤ ਹੈ ਰੀਅਲ ਅਸਟੇਟ ਦੇ ਵਿੱਚ। ਜਿਹੜੇ ਬੰਦੇ ਤਾਂ ਕਰਤੇ ਵੀ ਅੱਖਾਂ ਮੀਚ ਕੇ ਇਨਵੈਸਟ ਕਰਦੇ ਆ, ਮੈਂ ਤਾਂ ਕਹਿੰਦਾ ਉਹ ਹੰਡਰਡ ਪਰਸੈਂਟ ਗਲਤ ਹੈ। ਰੀਅਲ ਅਸਟੇਟ ਦੀ ਕਾਲਾ ਬਾਜ਼ਾਰੀ ਸਭ ਤੋਂ ਅੱਜ ਦੀ ਡੇਟ ਦੇ ਵਿੱਚ ਕਰਪਸ਼ਨ ਇਹਦੇ ਵਿੱਚ ਹੈ। ਜਿਹੜਾ ਮੋਹਾਲੀ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਜ਼ਮੀਨ ਹਲੇ ਬਚੀ ਪਈ ਹੈ ਨਾ ਕਿਤੇ, ਔਰ ਉਹਦੇ ਕੋਲ ਪ੍ਰਾਈਵੇਟ ਪ੍ਰੋਜੈਕਟ ਹੈ, ਉਹ ਉਹਦੇ ਬਾਰੇ ਜ਼ਰੂਰ ਪਤਾ ਕਰੋ ਵੀ ਕਿਤੇ ਤੁਹਾਡੇ ਜਾਅਲੀ ਸਹਿਮਤੀ ਪੱਤਰ ਤਿਆਰ ਕਰਕੇ ਖੁਦ ਸਾਈਨ ਮਾਰ ਕੇ ਕਿਤੇ ਬਿਲਡਰ ਨੇ ਆਪਣੀ ਜ਼ਮੀਨ 'ਚ ਤੇ ਨਹੀਂ ਪਵਾ ਕੇ ਸੀ ਐਲ ਯੂ ਕਰਾਇਆ ਹੋਇਆ। ਇਹਨਾਂ ਦੇ ਕੋਲ ਦਸ ਵਕੀਲ ਇਹਨਾਂ ਨੇ ਕਰੇ ਹੋਏ ਹਾਈ ਕੋਰਟ ਦੇ, ਜਿਹੜੇ ਚੋਟੀ ਵਾਲੇ ਵਕੀਲ ਨੇ, ਸਾਰੇ ਕਰਕੇ ਦੇਖ ਲਏ। ਪਰਮਾਤਮਾ ਨੇ ਜਿੱਤ ਸਾਡੀ ਝੋਲੀ ਪਾਈ। ਸੁਪਰੀਮ ਕੋਰਟ ਤੱਕ ਇਹਨਾਂ ਨੇ ਮੈਨੂੰ ਕਰਿਆ ਲੈਂਡ ਓਨਰਸ ਨੇ, ਤਾਂ ਪ੍ਰੋਜੈਕਟ ਰੁਕਿਆ। ਮੈਂ ਭੁੱਖਾ ਮਰ ਜਾਊਂਗਾ, ਮੇਰੇ ਕੋਲ ਜ਼ਮੀਨ, ਮੈਂ ਖੇਤੀ ਕਰ ਲੂੰਗਾ, ਸਾਰਾ ਕੁਝ ਛੱਡ ਦੂੰਗਾ। ਮੈਂ ਜਦੋਂ ਬਾਰ ਕੌਂਸਲ ਵੀ ਗਿਆ ਉਦੋਂ ਵੀ ਇਹ ਗੱਲ ਕਹੀ ਸੀ। ਜਦੋਂ ਬਾਰ ਕੌਂਸਲ ਵਾਲੇ ਮੇਰੇ ਤੇ ਪ੍ਰੈਸ਼ਰ ਪਾ ਰਹੇ ਸੀ, ਉੱਥੇ ਵੀ ਵਕੀਲਾਂ ਦੇ ਬੈਠੇ ਨੇ। ਫਿਰ ਲੈਂਡ ਓਨਰਸ ਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਇਹਨਾਂ ਨੇ ਤੈਂ ਇਹਦਾ ਲਾਇਸੈਂਸ ਕੈਂਸਲ ਕਰਾਇਆ ਨਾ, ਇਹਨਾਂ ਨੇ ਬਾਰ ਕੌਂਸਲ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਆ ਉਹਨਾਂ ਨੂੰ ਮੈਨੇਜ ਕਰਕੇ ਤੇਰਾ ਲਾਇਸੈਂਸ ਕੈਂਸਲ ਕਰਾਉਣਗੇ ਇਹ। ਉਹ ਮੈਂ ਕਿਹਾ ਮੈਨੂੰ ਰੱਬ ਤੇ ਭਰੋਸਾ ਹੈ, ਇਮਾਨ ਤਾਂ ਨਹੀਂ ਵਿਕਿਆ, ਜਾ ਕੇ ਖੇਤੀ ਕਰ ਲੂੰਗਾ, ਇਹਨਾਂ ਤੋਂ ਡਰਦਾ ਨਾਲੇ ਦਿਨ ਜੰਮਿਆ ਮੈਂ।
ਸਤਿ ਸ਼੍ਰੀ ਅਕਾਲ। ਟਰਾਈ ਸਿਟੀ ਦੇ ਵਿੱਚ ਬਹੁਤ ਸਾਰੇ ਜੇ ਕਹੀਏ ਕਿ ਅਜਿਹੇ ਬਿਲਡਿੰਗ ਪ੍ਰੋਜੈਕਟ ਨੇ, ਬਿਲਡਿੰਗ ਪ੍ਰੋਜੈਕਟ ਤੋਂ ਭਾਵ ਕਿ ਬਹੁਤ ਸਾਰੇ ਲੋਕ ਇਹਨਾਂ 'ਚ ਕਮਰਸ਼ੀਅਲ ਇੰਟਰਸਟ ਦਿਖਾਉਂਦੇ ਨੇ ਤੇ ਬਹੁਤ ਸਾਰੇ ਲੋਕ ਰਹਿਣ ਵਾਸਤੇ ਫਲੈਟਸ ਖਰੀਦਦੇ ਨੇ। ਜ਼ਿਆਦਾ ਗਿਣਤੀ ਉਹਨਾਂ ਦੀ ਹੈ ਜਿਹੜੇ ਕਹਿੰਦੇ ਕਿ ਬਲੈਕ ਮਨੀ ਹੈਗੀ ਹੈ, ਸਾਂਭ ਕੇ ਰੱਖ ਲਓ, ਉਦੋਂ ਬਾਅਦ ਚ ਕਿਰਾਏ ਤੇ ਚੜਾਤਾ ਜਾਂ ਅੱਗੇ ਸੇਲ ਟੂ ਸੇਲ ਹੋ ਜਾਂਦਾ ਹੈ। ਪਰ ਬੜੇ ਵੱਡੇ ਵੱਡੇ ਪ੍ਰੋਜੈਕਟ ਜੇ ਕਹੀਏ ਇਸ ਟਰਾਈ ਸਿਟੀ ਯਾਨੀ ਕਿ ਮੋਹਾਲੀ, ਪੰਚਕੂਲਾ, ਜ਼ੀਰਕਪੁਰ, ਟਰਾਈ ਸਿਟੀ ਦਾ ਜਿਹੜਾ ਪੂਰਾ ਏਰੀਆ ਆਉਂਦਾ ਚੰਡੀਗੜ੍ਹ ਦੇ ਆਸੇ-ਪਾਸੇ, ਉੱਥੇ ਸਭ ਤੋਂ ਜ਼ਿਆਦਾ ਪ੍ਰਾਪਰਟੀ ਦਾ ਅਸੀਂ ਉਹ ਕਾਲਾ ਬਾਜ਼ਾਰ ਦੇਖਦੇ ਹਾਂ ਜਿਹਦੇ 'ਚ ਪਤਾ ਹੀ ਨਹੀਂ ਵੱਡੇ ਵੱਡੇ ਪ੍ਰੋਜੈਕਟਾਂ 'ਚ ਵੀ ਲੋਕ ਪੈਸੇ ਲਾ ਕੇ ਫਸ ਗਏ ਨੇ। ਹਾਲ ਹੀ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਸੀ ਜਿਹਨੂੰ ਲੈ ਕੇ ਕੋਰਟ ਨੇ ਇੱਥੇ ਤੱਕਰ ਆਰਡਰ ਕੱਢੇ ਤਹਿਸੀਲਾਂ ਨੂੰ ਕਿ ਇਹਦੀ ਰਜਿਸਟਰੀ ਨਾ ਹੋ ਜੇ ਤੇ ਨਾ ਹੀ ਇਹਦੇ ਤੇ ਕੋਈ ਲੈਣ ਦੇਣ ਹੋ ਜੇ, ਸੀ ਐਲ ਯੂ ਤੱਕ ਫੇਕ ਹੋ ਜਾਣਗੇ। ਬੜੀ ਹੈਰਾਨੀ ਹੁੰਦੀ ਸੀ ਅਜਿਹੀਆਂ ਗੱਲਾਂ ਸੁਣ ਕੇ। Advocate Charanpal Bagri ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਕਈ ਪ੍ਰੋਜੈਕਟਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਵੀ ਆਰਡਰ ਕਰਵਾਏ ਗਏ ਨੇ। Bagri ਸਾਹਿਬ, ਪਹਿਲਾਂ ਤਾਂ ਦੇਖੀਏ ਆਹ ਜਿਹੜਾ ਟਰਾਈ ਸਿਟੀ ਦਾ ਏਰੀਆ ਹੈ, ਲੱਗਦਾ ਵੀ ਕਿਸੇ ਵੀ ਗਰੁੱਪ ਤੇ ਯਕੀਨ ਰਹਿ ਗਿਆ ਕਿਉਂਕਿ ਵੱਡੇ ਵੱਡੇ ਗਰੁੱਪ ਆ, ਨਾਮੀ ਗਰੁੱਪ ਦਾ ਤਾਂ ਤੁਸੀਂ ਪਿੱਛੇ ਜੇ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੱਢ ਕੇ ਖੁਲਾਸਾ ਵੀ ਹੋਇਆ ਇੱਕ ਤਰ੍ਹਾਂ ਦਾ ਤੇ ਨਾਲ ਐਕਸ਼ਨ ਵੀ ਉਹਦੇ ਤੇ ਹੋਇਆ। ਲੋਕ ਆਖਰ ਇਨਵੈਸਟਮੈਂਟ ਕਰਨ ਕਿੱਥੇ? ਕਿ ਕਿਸ ਨੇ ਘਰ ਲੈਣਾ ਹੈ, ਕਿਸੇ ਨੇ ਕਮਰਸ਼ੀਅਲ ਜਗ੍ਹਾ ਲੈਣੀ ਹੈ?
ਦੇਖੋ, ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਉਹ ਗਵਰਨਮੈਂਟ ਦੇ ਕੁਛ ਜਿਹੜੇ ਨੋਰਮਸ ਨੇ ਉਹਦੇ 'ਤੇ ਡਿਪੈਂਡੈਂਟ ਹੈ। ਯੂਜਅਲੀ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ ਉਹ ਦੇਖ ਸਕਦਾ ਵੀ ਸੀ ਐਲ ਯੂ ਹੋਇਆ ਅਤੇ ਫਾਈਨਲ ਰੇਰਾ ਨੰਬਰ ਇਸ਼ੂ ਹੋਇਆ ਲਾਇਸੈਂਸ ਤੋਂ ਬਾਅਦ, ਕਿਉਂਕਿ ਰੇਰਾ ਜਦੋਂ ਬਣਿਆ ਸੀ ਲੋਕੀ ਇਹ ਵਿਸ਼ਵਾਸ ਕਰਦੇ ਸੀ ਵੀ ਇਹ ਸੱਚਾ ਪੱਕਾ ਤੇ ਦੁੱਧ ਧੋਤਾ ਹੈ। ਜਿਹੜਾ ਪ੍ਰੋਜੈਕਟ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਏਅਰਪੋਰਟ ਰੋਡ ਤੇ ਸਨਟੈਕ ਸਿਟੀ ਹੈ, ਇਹਦੇ ਕੋਲ ਸੀ ਐਲ ਯੂ, ਇਹਦਾ ਲਾਇਸੈਂਸ, ਸਾਰੀਆਂ ਐਨ ਓ ਸੀਜ਼, ਉਸ ਤੋਂ ਬਾਅਦ ਰੇਰਾ ਨੰਬਰ ਦੋ ਹਜ਼ਾਰ ਅਠਾਰਾਂ ਦਾ ਮਿਲਿਆ ਹੋਇਆ ਸੀ ਪ੍ਰੋਜੈਕਟ।
ਯਾਨੀ ਕਿ ਸਭ ਕੁਝ ਠੀਕ ਹੈ।
ਹਾਂ, ਇਹ ਇਹਦੇ ਹੁਣ ਮੈਂ ਰੇਰਾ ਨੰਬਰ ਮਿਲਿਆ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ। ਹੁਣ ਮੈਂ ਆਮ ਲੋਕਾਂ ਨੂੰ ਦੱਸਦਾ, ਇਹਨਾਂ ਨੇ ਪਬਲਿਸ਼ ਪਬਲਿਕ ਪਬਲਿਕ ਦੇ ਵਿੱਚ ਇਹ ਐਡਵਰਟੀਜ਼ਮੈਂਟ ਕੀਤੀ ਦੋ ਹਜ਼ਾਰ ਬਾਰਾਂ ਤੋਂ। ਹੁਣ ਮੇਰੇ ਕੋਲ ਐਦਾਂ ਦੇ ਲੋਕਾਂ ਨੇ ਅਪਰੋਚ ਕੀਤਾ ਇਸ ਪ੍ਰੋਜੈਕਟ ਦੇ ਵਿੱਚ, ਜਿਨ੍ਹਾਂ ਤੋਂ ਇਹ ਦੋ ਹਜ਼ਾਰ ਬਾਰਾਂ ਤੋਂ ਪ੍ਰੋਜੈਕਟ ਵੇਚ ਰਹੇ ਆ। ਲਾਇਸੈਂਸ ਸੀ ਐਲ ਯੂ ਮਿਲ ਰਿਹਾ ਦੋ ਹਜ਼ਾਰ ਅਠਾਰਾਂ ਤੇ ਉੱਨੀ 'ਚ, ਸਤਾਰਾਂ ਤੇ ਅਠਾਰਾਂ 'ਚ। ਹੁਣ ਇੱਥੇ ਲੋਕ ਗਲਤ ਨੇ ਜਿਹੜੇ ਅੰਨੇ ਵਾਹ ਐਡਵਰਟੀਜ਼ਮੈਂਟ ਦੇਖੀ, ਚੱਕ ਕੇ ਪੈਸੇ ਦੇਣੇ ਸ਼ੁਰੂ ਕਰਤੇ। ਇੱਕ
ਅਗਰ ਇਹ ਜਿਹੜਾ ਕਿ ਚਾਰ ਪਲਾਟ ਰਹਿ ਗਏ ਜੀ, ਪੰਜ ਪਲਾਟ ਰਹਿ ਗਏ, ਅਗਲੇ ਨੂੰ ਤਾਂ ਲੈ ਲਓ ਫਟਾਫਟ।
ਦੋ ਤਰ੍ਹਾਂ ਦੀਆਂ ਇਹ 'ਚ ਮੈਂ ਗੱਲਾਂ ਕਰਦਾ, ਇੱਕ ਤਾਂ ਉਹ ਹੋ ਗਏ, ਇੱਕ ਤਾਂ ਚਲੋ ਜਿਹੜਾ ਰੇਰਾ ਨੰਬਰ ਦੇਖ ਕੇ ਕੀਤਾ। ਹੁਣ ਉੱਥੇ ਬਣਦਾ ਕੀ ਹੈ ਕਰਨਾ, ਉਹ ਮੈਂ ਬਾਅਦ ਚ ਆਉਣਾ। ਪਹਿਲਾਂ ਕਹਿੰਦਾ ਵੀ ਜਿਹੜੇ ਬਿਨਾਂ ਰੇਰਾ ਨੰਬਰ ਦੇ ਵਿੱਚ ਪੈਸੇ ਫਸਾਈ ਜਾਂਦੇ ਐਡਵਰਟੀਜ਼ਮੈਂਟ ਨੂੰ ਦੇਖਣ ਵਾਸਤੇ, ਇੱਥੇ ਸਰਕਾਰ ਵੱਲੋਂ ਇਹੋ ਜਿਹੀਆਂ ਸਟ੍ਰਿਕਟ ਲਾਅ ਦੀ ਜ਼ਰੂਰਤ ਹੈ। ਜਿਵੇਂ ਮਤਲਬ ਇਹ ਹੁਣ ਜਿਵੇਂ ਬਾਹਰ ਭੇਜਣ ਵਾਲੇ ਏਜੰਟਾਂ ਦੇ ਬਰਖਲਾਫ ਪਏ ਹੋਏ, ਇੱਕ ਸਪੈਸ਼ਲ ਲੈਜਿਸਲੇਚਰ ਦੀ ਜ਼ਰੂਰਤ ਹੈ। ਕੋਈ ਵੀ ਬਿਲਡਰ, ਡਿਵੈਲਪਰ, ਕੋਈ ਐਡਵਰਟੀਜ਼ਮੈਂਟ, ਹਾਲਾਂਕਿ ਰੇਰਾ ਪ੍ਰਸਕ੍ਰਾਈਬ ਕਰਦਾ, ਪਰ ਫਿਰ ਵੀ ਅਗਰ ਕੋਈ ਸਟ੍ਰਿਕਟਨੈਸ ਇਹਨਾਂ ਦੇ ਅਗੇਂਸਟ ਤਾਂ ਨੱਥ ਪੈਣੀ ਹੈ ਨਾ, ਕਿਉਂਕਿ ਪੈਸਾ ਬਹੁਤ ਹੈ ਰੀਅਲ ਅਸਟੇਟ ਦੇ ਵਿੱਚ।
ਬਹੁਤ ਜ਼ਿਆਦਾ।
ਰੀਅਲ ਅਸਟੇਟ ਦੇ ਵਿੱਚ ਪੈਸਾ ਹੋਣ ਕਰਕੇ ਜੋ ਮਿਨਿਸਟਰ, ਬਿਊਰੋਕ੍ਰੇਸੀ, ਸਾਰੇ ਜਿੰਨੇ ਪੁੱਡਾ ਗਮਾਡਾ ਕੰਟਰੋਲਰ ਨੇ ਸਾਰੇ, ਮੈਂ ਇਸ ਕਰਕੇ ਗੱਲ ਨਹੀਂ ਕਰਦਾ, ਬਹੁਤਾਤ ਜਿਹੜੇ ਮੈਂ ਦੋ ਤਿੰਨ ਪ੍ਰੋਜੈਕਟਾਂ ਦੇ ਵਿੱਚ ਮੈਨੂੰ ਇਹ ਮੌਕਾ ਮਿਲਿਆ, ਐਜ਼ ਮਾਈ ਪਰਸਨਲ ਓਪੀਨੀਅਨ, ਉਹਨਾਂ ਤੋਂ ਮਿਨਿਸਟਰ ਕਰਾ ਰਿਹਾ, ਕਿਉਂਕਿ ਪਾਵਰ ਜਿਹੜੀ ਹੈ ਉਹ ਅਲਟੀਮੇਟਲੀ ਗਵਰਨਮੈਂਟ ਦੇ ਕੋਲ ਹੈ। ਪੈਸਾ ਜਿਹੜਾ ਇਸ ਰੀਅਲ ਅਸਟੇਟ ਦਾ ਹੈ, ਉਹ ਕਿਹਨੂੰ ਕਿਹਨੂੰ ਕਰਪਟ ਕਰ ਰਿਹਾ, ਮੈਂ ਇਹਦੇ ਬਾਰੇ ਲੋੜ ਨਹੀਂ ਮੈਨੂੰ ਕਹਿਣ ਦੀ, ਕਿਉਂਕਿ ਲਾਅ ਤੇ ਜਿਹੜਾ ਉੱਤੇ ਕੋਈ ਲੈਟਰ ਗਵਰਨਮੈਂਟ ਦੀ ਇਸ਼ੂ ਹੋਣੀ ਹੈ, ਉਹ ਮਿਨਿਸਟਰ ਨੇ ਹੀ ਕਰਾਣੀ ਹੈ ਨਾ। ਹੁਣ ਜਿਹੜੇ ਬੰਦੇ ਤਾਂ ਕਰਤੇ ਵੀ ਅੱਖਾਂ ਮੀਚ ਕੇ ਇਨਵੈਸਟ ਕਰਦੇ, ਮੈਂ ਤਾਂ ਕਹਿੰਦਾ ਉਹ ਹੰਡਰਡ ਪਰਸੈਂਟ ਗਲਤ ਹੈ। ਪਹਿਲਾਂ ਤਾਂ ਸਾਰੇ ਇਹ ਸਾਰਾ ਕੁਝ ਦੇਖਣਾ ਬਹੁਤ ਜ਼ਰੂਰੀ ਹੈ। ਦੂਜੇ ਬੰਦੇ ਉਹ ਇਹਦੇ ਵਿੱਚ ਆ ਗਏ ਜਿਨ੍ਹਾਂ ਦੀ ਪ੍ਰੋਪਰਟੀ ਨੂੰ ਇਨਕਲੂਡ ਕਰ ਲਿਆ ਜਾਂਦਾ। ਮੈਂ ਤੁਹਾਡੇ ਜਰੀਏ ਇਹ ਗੱਲ ਕਹਿਣਾ, ਜਿੰਨੇ ਵੀ ਮੋਹਾਲੀ ਦੇ ਨੇੜੇ ਤੇੜੇ, ਚੰਡੀਗੜ੍ਹ 'ਚ ਤਾਂ ਰਿਹਾ ਕੁਛ ਨਹੀਂ, ਉੱਥੇ ਸਟ੍ਰਿਕਟਨੈਸ ਬਹੁਤ ਆ, ਉੱਥੇ ਹੈ ਹੀ ਨਹੀਂ private developer, do you know Mohali ਦੇ ਵਿੱਚ ਕਿਉਂ ਹੈ? ਮੈਂ ਇਹਦੇ 'ਤੇ ਵੀ ਬਾਅਦ ਚ ਆਉਣਾ, ਪੈਰੀਫਰੀ ਐਕਟ ਦੀ ਵੀ ਆਪਾਂ ਥੋੜ੍ਹਾ ਜਿਹਾ ਜ਼ਿਕਰ ਕਰਾਂਗੇ। ਜਿਹੜਾ ਮੋਹਾਲੀ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਜ਼ਮੀਨ ਹਲੇ ਬਚੀ ਪਈ ਹੈ ਨਾ ਕਿਤੇ, ਔਰ ਉਹਦੇ ਕੋਲ ਪ੍ਰਾਈਵੇਟ ਪ੍ਰੋਜੈਕਟ ਹੈ, ਉਹ ਉਹਦੇ ਬਾਰੇ ਜ਼ਰੂਰ ਪਤਾ ਕਰੋ ਵੀ ਕਿਤੇ ਤੁਹਾਡੇ ਜਾਅਲੀ ਸਹਿਮਤੀ ਪੱਤਰ ਤਿਆਰ ਕਰਕੇ ਖੁਦ ਸਾਈਨ ਮਾਰ ਕੇ ਕਿਤੇ ਬਿਲਡਰ ਨੇ ਆਪਣੀ ਜ਼ਮੀਨ 'ਚ ਤੇ ਨਹੀਂ ਪਵਾ ਕੇ ਸੀ ਐਲ ਯੂ ਕਰਾਇਆ ਹੋਇਆ।
ਇਹ ਇਹ ਵੀ ਸਿਆਪਾ ਹੈ ਵੀ ਤੁਹਾਡੇ ਜ਼ਮੀਨ ਦੇ ਨਾਲ ਕੋਈ ਪ੍ਰੋਜੈਕਟ ਬਣਨਾ ਸ਼ੁਰੂ ਹੋ ਗਿਆ, ਇਹ ਨਹੀਂ ਪਤਾ ਵੀ ਤੁਹਾਨੂੰ ਵੀ ਨਾਲ ਹੀ ਸੇਕ ਲਵਾ ਜੇ ਉਹ।
ਜਦੋਂ ਇਹ ਦੋ ਹਜ਼ਾਰ ਚੌਵੀ 'ਚ ਮੈਂ ਪਹਿਲੀ ਵਾਰ ਮੀਡੀਆ ਦੇ ਅੱਗੇ ਆਇਆ ਇਹ ਪ੍ਰੋਜੈਕਟ ਨੂੰ, ਜਦੋਂ ਕੋਰਟ ਨੇ ਆਰਡਰ ਕਰਤੇ ਸਨਟੈਕ ਵਾਲਾ, ਕੋਰਟ ਨੇ ਆਰਡਰ ਕੀਤੇ, ਰੇਰਾ 'ਚ ਤਾਂ ਇੱਥੋਂ ਤੱਕ ਆਰਡਰ ਕਰੇ ਵੀ ਲੋਕਾਂ ਨੂੰ ਪਤਾ ਚੱਲੇ ਤਾਂ ਜੋ ਲੋਕ ਅਵੇਅਰ ਹੋ ਜਾਣ, ਪੈਸੇ ਹੋਰ ਨਾ ਲੁੱਟੀ ਜਾਣ।
ਸਨਟੈਕ ਵਾਲਾ ਕਹਿ ਰਹੇ।
ਕੇਸ ਐਫ ਆਈ ਆਰ ਹੋ ਗਈ, ਉਹ ਤੋਂ ਬਾਅਦ ਲੁੱਟ ਮਚਾਈ ਚੱਲੀ ਗਈ ਲੋਕਾਂ ਦੀ, ਕਿਉਂਕਿ ਲੋਕਾਂ ਨੂੰ ਨਹੀਂ ਸੀ।
ਵੇਚੀ ਗਏ ਉਦੋਂ ਬਾਅਦ ਵੀ।
ਮੈਂ ਇਹ 'ਚ ਕੰਟੈਂਪਟ ਦੇ ਵਿੱਚ ਹੁਣ ਦੁਬਾਰਾ ਫਿਰ ਲਾ ਰਿਹਾ ਇਹਦੇ ਵਿੱਚ। ਇਹਨੇ ਜਦੋਂ ਉਹ ਤੋਂ ਬਾਅਦ ਰਜਿਸਟਰੀਆਂ ਕਰਾਈਆਂ, ਇੱਕ ਹੋਰ ਕੇਸ 'ਚ ਸਟੇ ਹੋਈ ਪਈ ਆ। ਸਟੇ ਦੀ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸਟੇ ਹੋਈ ਹੋਈ ਆ, ਕਿਉਂਕਿ ਮੀਡੀਆ ਕਰੀਆਂ ਹੋਈਆਂ ਮੇਰੀਆਂ ਇੰਟਰਵਿਊਆਂ ਇਹਨਾਂ ਨੇ ਚੱਲਦੀਆਂ ਬੰਦ ਕਰਾਤੀਆਂ। ਹੁਣ ਵੀ ਦੁਬਾਰਾ ਇਹ ਹੋਇਆ। ਪਹਿਲਾਂ ਤਾਂ ਚੈਨਲਾਂ ਦੇ ਵਿੱਚ ਵੀ ਲੋਕਾਂ ਤੱਕ ਨਾ ਚੱਲ ਜੇ, ਪੈਸੇ ਤਾਂ ਲੋਕਾਂ ਤੋਂ ਠੱਗਣੇ ਆ ਨਾ ਇਹਨਾਂ ਨੇ, ਬਿਲਡਰ ਡਿਵੈਲਪਰਾਂ ਨੇ। ਹੁਣ ਮੇਰੀ ਕੋਈ ਵੀ ਇੰਟਰਵਿਊ ਆ ਕਿਸੇ ਪ੍ਰੋਜੈਕਟ ਦੇ ਨਾਲ ਰਿਲੇਟਡ ਜਾਂਦੀ ਹੈ ਤਾਂ ਉਹ ਡਿਲੀਟ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਹੈ? ਕੌਣ ਕਰਦਾ ਡਿਲੀਟ? ਇਹੀ ਕਰਾਉਣ ਵਾਲੇ ਨੇ ਸਾਰੇ। ਹੁਣ I am coming to the point, ਕਿਉਂਕਿ ਇਸ ਰੀਅਲ ਐਸਟੇਟ ਦੀ ਕਾਲਾ ਬਾਜ਼ਾਰੀ ਸਭ ਤੋਂ ਅੱਜ ਦੀ ਡੇਟ ਦੇ ਵਿੱਚ ਕਰਪਸ਼ਨ ਇਹਦੇ ਵਿੱਚ ਹੈ। ਵੱਡੇ ਤੋਂ ਲੈ ਕੇ ਛੋਟੇ ਆਫੀਸਰ ਨੂੰ ਤੇ ਮਿਨਿਸਟਰ ਨੂੰ ਇਹਨਾਂ ਨੇ ਮੈਨੇਜ ਕਰਿਆ ਹੋਇਆ, ਕੁਛ ਕੁ ਨੂੰ ਛੱਡ ਕੇ। ਐਗਜ਼ਾਮ ਹਰ ਜਗ੍ਹਾ ਮਤਲਬ ਜਿਹੜੀਆਂ ਐਗਜ਼ੰਪਸ਼ਨਸ ਹੁੰਦੀਆਂ ਹੀ ਹੁੰਦੀਆਂ ਨੇ। ਹੁਣ ਜਿਹੜਾ ਪ੍ਰੋਜੈਕਟ ਦੇ ਵਿੱਚ ਜਿੱਥੇ ਇਹ ਛੱਡ ਰੱਖਿਆ ਕਿ ਵੀ ਤੁਸੀਂ ਸੀ ਐਲ ਯੂ ਲੈ ਲਿਆ ਜਲਦੀ ਜਾਲੀ ਕੰਸੈਂਟ ਲੈਟਰ ਲੈ ਕੇ, ਪਹਿਲਾਂ ਤਾਂ ਇਹ ਮੇਰੀ ਐਫ ਆਈ ਆਰ ਕਰਾਉਣ ਤੋਂ ਬਾਅਦ ਇਹ ਪ੍ਰੋਜੈਕਟ ਦੇ, ਉਸ ਤੋਂ ਬਾਅਦ ਇੱਕ ਆ ਜਿਹੜਾ ਜਿੱਥੇ ਆਪਾਂ ਸਨੀ ਇਨਕਲੇਵ ਖੜ੍ਹੇ ਹਾਂ, ਬਾਜਵਾ ਡਿਵੈਲਪਰ ਨੇ ਇੱਕ ਨਾਮੀ ਇੱਥੋਂ ਦੇਸੂ ਮਾਜਰੇ ਦਾ ਇੱਕ ਫਸਟ ਰੈਂਕ ਦਾ ਆਫੀਸਰ, ਉਹਦੀ ਜ਼ਮੀਨ 'ਤੇ ਵੀ ਜਾਲੀ ਸਾਈਨ ਉਹਦੇ ਫਾਦਰ ਦੇ ਕਰਕੇ ਆਪਣੀ ਸੀ ਐਲ ਯੂ 'ਚ ਪਵਾਈ ਹੋਈ ਸੀਗੀ, ਉਹਨੂੰ ਰਿਲੀਫ ਮਿਲੀ। ਮੇਰੇ ਕੋਲ ਤਾਂ ਇਹੋ ਜਿਹੇ ਲੋਕ ਬਹੁਤ ਆ ਗਏ ਕਿ ਤੁਹਾਡੇ ਕੇਸ ਕਰਨ ਤੋਂ ਬਾਅਦ ਸਾਨੂੰ ਰਿਲੀਫ ਮਿਲ ਗਈ। ਜ਼ਿਆਦਾਤਰ ਲੋਕਾਂ ਨੂੰ ਜਦੋਂ ਇਹ ਕੰਮ ਹਾਈਲਾਈਟ ਹੁੰਦਾ, ਫਿਰ ਇਹ ਭੱਜ ਕੇ ਉਹਨੂੰ ਰੋਕਣ ਵਾਸਤੇ ਪੈਸੇ ਦੇ ਦਿੰਦੇ ਆ, ਤਾਂ ਕਰਕੇ ਲੋਕਾਂ 'ਚ ਹਾਈਲਾਈਟ ਘੱਟ ਹੁੰਦੇ ਆ। ਮੈਂ ਇੱਕ ਗੱਲ ਮੈਂ ਪੂਰੇ ਯਕੀਨ ਨਾਲ ਕਹਿ ਸਕਦਾ ਵੀ ਜਿੰਨੀ ਪ੍ਰਾਈਵੇਟ ਡਿਵੈਲਪਰਸ ਨੇ ਲੈਂਡ ਡਿਵੈਲਪ ਕੀਤੀ ਹੈ ਟਰਾਈ ਸਿਟੀ ਦੇ ਵਿੱਚ, ਮੋਹਾਲੀ ਦੇ ਵਿੱਚ, ਜੇ ਉਹਦੇ ਵਿੱਚ ਇਹ ਲੋਕਾਂ ਨੂੰ ਹਰ ਪ੍ਰੋਜੈਕਟ ਦੇ ਵਿੱਚ ਠੱਗੀ ਹੈ, ਹਰ ਪ੍ਰੋਜੈਕਟ ਦੇ ਵਿੱਚ ਠੱਗੀ ਹੈ। ਇਹ ਗੱਲ ਮੈਂ ਇਹੀ ਗੱਲ ਕਰਦਾ ਕਿਉਂਕਿ ਅਥਾਰਟੀਜ਼ ਤੋਂ ਇਹਦੇ ਵਿੱਚ ਰੇਰਾ ਨੰਬਰ ਮਿਲ ਗਿਆ ਸੀਗਾ, ਲੋਕਾਂ ਨੇ ਤਾਂ ਰੇਰਾ ਨੰਬਰ ਦੇਖ ਕੇ ਹੀ ਆਉਣਾ ਨਾ।
ਫਿਰ ਯਕੀਨ ਕਿਤੇ ਕਰੂਗਾ ਜੀ ਅਗਲਾ?
ਹੁਣ ਲੋਕਾਂ ਦੇ ਵਾਸਤੇ ਲੋਕ ਕੀ ਕਰਨਗੇ ਜਿਹੜੇ ਇਹਦੇ ਵਿੱਚ ਵੀ ਪ੍ਰੋਜੈਕਟ ਦੇ ਵਿੱਚ ਜਿਹੜਾ ਇਹ ਇੱਕ ਸੌ ਅੱਠ ਏਕੜ ਵਾਲਾ, ਕਿੰਨੇ ਲੋਕਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਲਗਾ ਰੱਖੀ ਹੈ। ਅਤੇ ਹੁਣ ਇਹਦੇ 'ਚ ਮੈਂ ਉਦੋਂ ਹੀ ਮੰਗ ਕਰ ਲਈ ਸੀ ਦੋ ਹਜ਼ਾਰ ਬਾਈ 'ਚ ਜਦੋਂ ਪਟੀਸ਼ਨ ਪਾਇਆ ਸੀ ਵੀ ਜਿਹੜੀ ਜ਼ਮੀਨ ਆ ਉਹ ਤਾਂ ਨਹੀਂ ਭੱਜੀ ਕਿਤੇ, ਜ਼ਮੀਨ ਤਾਂ ਜ਼ਮੀਨ ਵਾਲੀ ਜਗ੍ਹਾ ਹੈ। ਇਸ ਜ਼ਮੀਨ ਦੇ ਉੱਤੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਕੋਆਪਰੇਟਿਵ ਸੁਸਾਇਟੀਜ਼ ਦੇ ਨਾਮ 'ਤੇ ਬਣਾਈਆਂ ਜਾਂ ਜਿਹੜੀ ਲਿਮਟਿਡ ਲਾਇਬਿਲਿਟੀ ਪਾਰਟਨਰਸ਼ਿਪ ਆ, ਤਿੰਨ ਤਰ੍ਹਾਂ ਦੀਆਂ ਕੰਪਨੀਆਂ ਇਹ ਯੂਜ਼ ਕਰਦੇ ਨੇ ਜਿਹੜੇ ਪ੍ਰਾਈਵੇਟ ਡਿਵੈਲਪਰ ਨੇ। ਪ੍ਰਾਈਵੇਟ ਕੰਪਨੀ ਕੰਪਨੀ ਨੂੰ ਮਿਸਯੂਜ਼ ਕਰਦੇ ਆ ਇਹ, ਕਿਉਂਕਿ ਜਿਹੜੀ ਇੰਡੀਅਨ ਜਿਵੇਂ ਕੋਆਪਰੇਟਿਵ ਹਾਊਸ ਬਿਲਡਿੰਗ ਸੁਸਾਇਟੀ ਹੈ, ਉਹਦਾ ਪਰਪਸ ਹੁੰ ਉਹਦੇ ਵਿੱਚ ਪ੍ਰੋਫਿਟ ਤਾਂ ਹੁੰਦਾ ਹੀ ਨਹੀਂ, ਉਹ ਤਾਂ ਆਪਣੇ ਮੈਂਬਰਸ ਦੇ ਭਲੇ ਵਾਸਤੇ ਕੰਮ ਕਰਨਾ ਹੁੰਦਾ।
ਪਰ ਇਹ ਤਾਂ ਬਣਾਉਂਦੇ ਨੇ।
ਇਹਦਾ ਮਿਸਯੂਜ਼ ਹੋ ਰਿਹਾ। ਮੈਂ ਉਹ 'ਚ ਰਜਿਸਟਰਾਰ ਨੂੰ ਪਾਰਟੀ ਬਣਾਇਆ ਹੋਇਆ ਜਿਹੜਾ ਕੋਆਪਰੇਟਿਵ ਸੁਸਾਇਟੀਜ਼ ਦਾ, ਵੀ ਤੇਰਾ ਜਿਹੜਾ ਮੋਟਿਵ ਆ ਉਹ ਤਾਂ ਵਾਇਲੇਟ ਕਰਤਾ ਇਹਨਾਂ ਲੋਕਾਂ ਨੇ। ਇਹ ਤਾਂ ਘੁੰਡ ਜਿਹੜਾ ਇਹਨਾਂ ਨੇ ਕੱਢਿਆ ਹੋਇਆ, ਚਾਹੇ ਕੋਆਪਰੇਟਿਵ ਸੁਸਾਇਟੀਜ਼ ਦੇ ਨਾਮ 'ਤੇ ਆ, ਚਾਹੇ ਪ੍ਰਾਈਵੇਟ ਕੰਪਨੀ ਦੇ ਨਾਮ 'ਤੇ ਆ, ਚਾਹੇ ਪ੍ਰਾਈਵੇਟ ਲਿਮਟਿਡ ਪਾਰਟਨਰਸ਼ਿਪ ਦੇ ਨਾਂ 'ਤੇ ਆ, ਇਹਨੂੰ ਘੁੰਡ ਨੂੰ ਚੱਕ ਕੇ ਜੋ ਇਹਨਾਂ ਨੇ ਇਹ ਤੋਂ ਕਮਾਇਆ ਉਹਨੂੰ ਵੀ ਸੀਜ਼ ਕਰਨ ਵਾਸਤੇ ਈਡੀ ਨੂੰ ਪਾਰਟੀ ਬਣਾਇਆ ਹੈ ਨਾਲ। Let's hope for the best. ਚਲੋ ਇਹਦਾ ਇੱਕ ਇੱਕ ਗੱਲ ਹੋ ਗਈ ਜੀ ਤੋਂ ਆਪਾਂ ਐਗਜ਼ਾਮਪਲ ਲੈਂਦੇ ਹਾਂ। ਇਸ ਤੋਂ ਇਸ ਤੋਂ ਬਾਅਦ ਕਈ ਲੋਕਾਂ ਨਾਲ ਕਿੱਦਾਂ ਦੀ ਠੱਗੀ ਹੋ ਰਹੀ ਹੈ ਕਿ ਜਾਲੀ ਬਿਆਨੇ ਬਣਾਏ ਜਾ ਰਹੇ ਆ। ਹੁਣ ਇਹਨਾਂ ਵਾਲੇ ਕੇਸ ਜਿਹੜੇ ਮੈਂ ਇੱਥੇ ਡਿਸਟ੍ਰਿਕਟ ਕੋਰਟ 'ਚ ਵੀ ਕਰ ਰਿਹਾ, ਉਹ 'ਚ ਸਟੇ ਮੈਂ ਨਹੀਂ ਹੋਣ ਦਿੱਤੀ। ਲੋਕਾਂ ਨੂੰ ਡਰਾ ਡਰਾ ਕੇ ਸੁਮਿਤ ਜੀ ਕਿ ਤੁਹਾਨੂੰ ਅਸੀਂ ਇਹ ਕਰ ਦਾਂਗੇ, ਪੁਲਿਸ ਤਾਂ ਇਹਨਾਂ ਦੇ ਅੱਗੇ ਪਿੱਛੇ ਫਿਰਦੀ ਹੈ। ਇੱਕ ਕੇਸ ਹੋਇਆ, ਹੁਣ ਉਹ ਹਾਈ ਕੋਰਟ ਵਿੱਚ ਲੱਗ ਰਿਹਾ, ਮੈਂ ਤੁਹਾਨੂੰ ਦੱਸਦਾ, ਇਹ ਮੁੱਲਾਂਪੁਰ ਦਾ ਇਹੀ ਪ੍ਰੋਜੈਕਟ ਦਾ ਕੇਸ ਹੈ। ਕਾਨੂੰਨ ਇਹ ਹੈ ਵੀ ਜੇ ਕਿਸੇ ਦਾ ਸਿਵਲ ਡਿਸਪਿਊਟ ਹੈ ਤਾਂ ਉਹਦੇ ਵਿੱਚ ਐਫ ਆਈ ਆਰ ਨਹੀਂ ਹੋ ਸਕਦੀ। ਸਿਵਲ ਡਿਸਪਿਊਟ ਜਿਵੇਂ ਬਿਆਨੇ ਦਾ ਕੇਸ ਹੈ, ਮੈਂ ਪੰਜਾਬੀ 'ਚ ਗੱਲ ਕਰਾਂ, ਜੇ ਕਿਸੇ ਨੇ ਬਿਆਨਾ ਕਰ ਲਿਆ, ਉਹ ਤੋਂ ਬਾਅਦ ਰਜਿਸਟਰੀ ਨਹੀਂ ਕਰਾਈ ਤਾਂ ਕੇਸ ਫਾਈਲ ਹੁੰਦਾ ਤੇ ਕੋਰਟ ਜੇ ਆਰਡਰ ਕਰਦੀ ਹੈ ਤਾਂ ਰਜਿਸਟਰੀ ਹੁੰਦੀ ਹੈ। ਪੁਲਿਸ ਕੋਲ ਕੋਈ ਪਾਵਰ ਨਹੀਂ ਵੀ ਪੈਸੇ ਲੈ ਲੈ ਰਜਿਸਟਰੀ ਨਹੀਂ ਕਰਾ ਰਿਹਾ, ਇਹ ਤਾਂ ਕੇਸ ਬਣਦਾ ਹੀ ਨਹੀਂ ਨਾ, ਕਿਉਂਕਿ ਸੁਪਰੀਮ ਕੋਰਟ ਨੇ ਕਹਿਤਾ ਫਿਰ ਤਾਂ ਪੁਲਿਸ ਇਹ ਜੱਜ ਹੋ ਜੂਗੀ, ਕੋਰਟਾਂ ਨੂੰ ਛੱਡ ਦੇਣਾ ਚਾਹੀਦਾ। ਇੱਥੇ ਉਹ ਕੰਮ ਹੋਇਆ ਮੁੱਲਾਂਪੁਰ ਦੇ ਵਿੱਚ, ਮਾਲਕ ਬੰਦਾ ਉਹਦੇ 'ਚ ਜਮ੍ਹਾਂਬੰਦੀ 'ਚ ਮਾਲਕ ਤੇ ਕਾਬਜ ਬੈਠਾ, ਇਹਨਾਂ ਨੇ ਉਹ ਵੇਚੇ ਹੋਏ ਨੇ ਪਲਾਟ। ਕਹਿੰਦੇ ਜੀ ਇਹਦੇ ਬਾਪ ਨਾਲ ਸਾਡਾ ਬਿਆਨਾ ਹੋਇਆ ਸੀ, ਕੇਸ ਸਾਡਾ ਦੋ ਹਜ਼ਾਰ ਚੌਵੀ ਤੋਂ ਚੱਲ ਰਿਹਾ ਕੋਰਟ ਦੇ ਵਿੱਚ, ਇਹ ਸਾਨੂੰ ਰਜਿਸਟਰੀ ਨਹੀਂ ਕਰਾ ਰਿਹਾ ਤੇ ਆਪਣੀ ਜਗ੍ਹਾ ਤੇ ਕਬਜ਼ਾ ਕਰਿਆ ਹੋਇਆ ਇਹਨੇ, ਪਰਚਾ ਕਰਤਾ ਪੁਲਿਸ ਨੇ।
ਬੰਦੇ ਦੀ ਜਗ੍ਹਾ ਆਪਦੀ
ਮੋਹਾਲੀ ਦੀ ਗੱਲ ਦੱਸਦਾ ਤੁਹਾਨੂੰ,
ਜਗ੍ਹਾ ਉਹਦੀ ਆਪਣੀ ਸੀ,
ਉਹਦੀ ਜਗ੍ਹਾ ਆਪਣੀ, ਐਸਪੀ ਦੇ ਨਾਲ, ਬਾਈ ਜੀ ਐਸਐਸਪੀ ਐਸਪੀ ਦੇ ਨਾਲ ਇਹਨਾਂ ਦੇ ਨਾਲ ਬਹਿੰਦੇ ਨੇ ਉਹ। ਇਸ ਕੇਸ ਦੇ ਵਿੱਚ ਬਾਈ ਦੇ ਵਿੱਚ ਹਾਈ ਕੋਰਟ ਦੇ ਆਰਡਰ ਨਾਲ ਐਫ ਆਈ ਆਰ ਹੋਈ ਡੀਜੀਪੀ ਦੇ ਬਾਅਦ, ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਸੁਪਰੀਮ ਕੋਰਟ ਤੋਂ ਆਉਣ ਤੋਂ ਬਾਅਦ ਸੱਤਵੇਂ ਮਹੀਨੇ ਤੱਕ ਬੰਦਾ ਮੋਹਾਲੀ 'ਚ ਪਲਾਟ ਵੇਚਦਾ ਫਿਰੀ ਗਿਆ, ਪਰਚਾ ਦਰਜ ਹੋਇਆ ਹੋਇਆ ਔਰ ਉਹਦੇ 'ਚ ਸੈਕਸ਼ਨ ਲੱਗਿਆ ਹੈ ਚਾਰ ਸੌ ਇਕਹੱਤਰ, ਸੱਤਰ, ਇਕਹੱਤਰ, ਸਤਾਹਠ, ਅਠਾਹਠ ਦੇ ਨਾਲ ਲਾਈਫ ਇੰਪ੍ਰਿਜ਼ਨਮੈਂਟ ਤੱਕ ਦੀ ਸਜ਼ਾ ਬਾਈ ਜੀ। ਇੱਕ ਪਰਚਾ ਬੰਦੇ ਤੇ। ਹੁਣ ਮੈਂ ਅਭੀਪੁਰ ਪਿੰਡ ਦਾ ਕਰ ਰਿਹਾ ਜਿੱਥੇ ਸੁਖ ਵਿਲਾ ਦਾ, ਉੱਥੇ ਬੰਦੇ ਨੂੰ ਪਤਾ ਹੀ ਨਹੀਂ ਵੀ ਪਰਚਾ ਹੋਇਆ, ਉਹਦੀ ਆਪਣੀ ਜ਼ਮੀਨ ਹੈ, ਤਕਸੀਮ ਦਾ ਕੇਸ ਹੈ। ਉਹ ਉੱਥੇ ਕਬਜ਼ਾ ਲੈਣ ਆਏ, ਉਹਨੇ ਦੜਾ ਤੇ ਜਾਂ ਉਹਦਾ ਪਿੱਲਰ ਪੱਟ ਤੇ, ਪੁਲਿਸ ਨੇ ਅਰੈਸਟ ਕਰ ਲਿਆ। ਸੱਤ ਸਾਲ ਤੋਂ ਘੱਟ ਦੀ ਸਜ਼ਾ ਵਾਲਾ ਉਹਦੇ ਤੇ ਕੇਸ ਹੈ। ਸੱਤ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆ, ਤੁਹਾਨੂੰ ਵੀ ਦੱਸ ਦਿੰਦਾ, ਆਮ ਹਟ ਕੇ ਗੱਲ, ਕਿਸੇ ਵੀ ਕੇਸ ਵਿੱਚ ਨਾਨ ਬੇਲੇਬਲ ਆਫੈਂਸ ਦੇ ਵਿੱਚ ਤਿੰਨ ਸਾਲ ਤੋਂ ਉੱਤੇ ਵਾਲਾ ਜਿਹੜਾ ਸਜ਼ਾ ਹੁੰਦੀ ਹੈ ਨਾ, ਉਹ ਨਾਨ ਬੇਲੇਬਲ ਹੁੰਦਾ, ਬਿਨਾਂ ਵਾਰੰਟ ਤੋਂ ਪੁਲਿਸ ਅਰੈਸਟ ਕਰ ਸਕਦੀ ਹੁੰਦੀ ਹੈ। ਸੁਪਰੀਮ ਕੋਰਟ ਨੇ ਇਹ ਲਾਅ ਬਣਾਤਾ ਐਮ ਅਸ਼ਫਾਕ ਅਹਿਮਦ ਦੀ ਜੱਜਮੈਂਟ ਦੇ ਵਿੱਚ, ਅਰਨੇਸ਼ ਕੁਮਾਰ ਚ ਪਹਿਲਾਂ ਬਣਾਇਆ ਸੀ ਵੀ ਜਿਨ੍ਹਾਂ ਕੇਸਾਂ ਦੇ ਵਿੱਚ ਸੱਤ ਸਾਲ ਤੱਕ ਦੀ ਸਜ਼ਾ ਪੁਲਿਸ ਆਫੀਸਰ ਅਰੈਸਟ ਨਹੀਂ ਕਰੂਗਾ। ਪਹਿਲਾਂ ਸੈਕਸ਼ਨ ਇਕਤਾਲੀ, ਹੁਣ ਉਹ ਛੱਤੀ ਹੈ ਬੀ ਐਨ ਐਸ ਐਸ ਦਾ। ਉਹ ਚ ਪ੍ਰੋਸੀਜਰ, ਉਹ ਚ ਮਤਲਬ ਪਹਿਲਾਂ ਜੁਆਇਨ ਕਰਾਊਗਾ ਉਹਨੂੰ, ਜੇ ਉਹਨੂੰ ਐਕਸੈਪਸ਼ਨਲ ਕੇਸ ਲੱਗਦਾ ਤਾਂ ਉਹ ਇੱਕ ਪ੍ਰੋਸੀਜਰ ਬਣਿਆ ਹੋਇਆ ਅਰੈਸਟ ਦਾ।
ਫਿਰ ਫਿਰ ਕੀ ਹੋ ਜਾਣ ਸਾਰ ਨਹੀਂ ਅਰੈਸਟ ਕਰੂਗਾ।
Not at all. ਉਹ ਚ ਬੰਦਾ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜਾ ਤਾਂ ਇਕਹੱਤਰ ਬਹੱਤਰ ਜਿਹਦੇ 'ਚ ਉਮਰ ਕੈਦ ਤੱਕ ਦੀ ਸਜ਼ਾ, ਉੱਥੇ ਤਾਂ ਹਾਈ ਕੋਰਟ ਦੇ ਵਿੱਚ ਲੈਂਡ ਓਨਰ ਜਿਨ੍ਹਾਂ ਨੂੰ ਲੁੱਟ ਲਿਆ,
ਉਦੋਂ ਬਾਅਦ ਚ ਉਹ ਰਜਿਸਟਰੀਆਂ ਕਰਾਈ ਹੈ।
ਉਹ ਰਜਿਸਟਰੀਆਂ ਕਰਾਈ ਗਿਆ। ਔਰ ਬੰਦੇ ਕਿੰਨੇ ਆ? ਚੌਦਾਂ। ਕਿਸੇ ਦੇ ਤਾਂ ਦੋ ਕਿੱਲੇ ਲੁੱਟੇ ਆ ਉਹਨੇ, ਗੱਲ ਕਿਸੇ ਦੇ ਡੇਢ ਲਿਆ, ਕਿਸੇ ਦਾ ਅੰਗੂਠਾ।
ਇਹ ਉਹ ਇਹ ਸੀ L ਸੀ ਐਲ ਯੂ ਕਰਕੇ ਕਹਿ ਰਹੇ ਹੋ ਤੁਸੀਂ।
ਸੁਣੋ ਤਾਂ ਸਹੀ, ਮੈਂ ਉਹੀ ਗੱਲ ਕਰ ਰਿਹਾ ਨਾ, ਉੱਥੇ ਤਾਂ ਚੌਦਾਂ ਐਫ ਆਈ ਆਰਾਂ ਹੋਣੀਆਂ ਬਣਦੀਆਂ ਸੀ, ਬੰਦੇ ਤੇ ਐਫ ਆਈ ਆਰ ਵੀ ਇੱਕ ਕਰੀ ਜਦੋਂ ਹਾਈ ਕੋਰਟ ਗਏ, ਅਰੈਸਟ ਵੀ ਨਹੀਂ ਬੰਦਾ ਹੋਇਆ ਜਿੰਨੀ ਦੇਰ ਤੱਕ ਹਾਈ ਕੋਰਟ ਨੇ ਸੀ ਬੀ ਆਈ ਵਾਲੀ ਪਟੀਸ਼ਨ ਤੇ ਮੇਰੀ ਤੇ ਮਤਲਬ ਨੋਟਿਸ ਨਹੀਂ ਕਰਿਆ। ਇੱਧਰ ਬੰਦਾ ਉਹ, ਇਹ ਮੈਂ ਤੁਹਾਨੂੰ ਮੋਹਾਲੀ ਦੀ ਗੱਲ ਦੱਸਣ ਲੱਗਿਆ ਜਿਹੜੀ ਗਰਾਊਂਡ ਰਿਐਲਿਟੀ ਹੈ। I am coming to that. ਇੰਨਾ ਪੈਸੇ ਦਾ ਮਤਲਬ ਜ਼ੋਰ ਹੈ ਕਿ ਕਾਨੂੰਨ ਸ਼- ਦਰਕਨਾਰ ਕਰੀ ਜਾ ਰਹੇ ਆ ਦਿਨ ਦਿਹਾੜੇ। ਉੱਥੇ ਬੰਦਾ ਅਰੈਸਟ ਕਰਕੇ ਅੰਦਰ ਕਰ ਦਿੱਤਾ ਜਾਂਦਾ। ਚਲੋ ਉਹਦੀ ਕੰਟੈਂਪਟ ਲੱਗੀ ਆ, ਉਹ ਹੁਣ ਆਪੇ ਭੁਗਤੂ ਐਸ ਐਚ ਓ ਜੋ ਵੀ ਹੈ। I am coming to, ਹੁਣ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਵੀ ਮੋਹਾਲੀ ਦੇ ਵਿੱਚ ਜਿਸ time Punjab New Capital Control Act ਉੱਨੀ ਸੌ ਬਵੰਜਾ ਬਣਿਆ, ਲੀ ਕਾਰਬਰੂਜ਼ਰ ਨੇ ਚੰਡੀਗੜ੍ਹ ਨੂੰ ਡਿਜ਼ਾਈਨ ਕੀਤਾ, ਉਹਦਾ ਆਬਜੈਕਟ ਕੀ ਸੀ? ਦਸ ਉਹਦੇ 'ਚ ਇੱਕ ਹੋਰ ਪ੍ਰੋਵੀਜ਼ਨ ਸੀ ਸੈਕਸ਼ਨ ਤਿੰਨ ਚਾਰ ਪੰਜ ਦੇ ਵਿੱਚ ਕਿ ਵੀ ਜਿਹੜੀ ਪੈਰਾਫਰੀ ਜਿੱਥੋਂ ਤੱਕ ਚੰਡੀਗੜ੍ਹ ਦੀ ਬਾਉਂਡਰੀ ਹੈ, ਉਹ ਤੋਂ ਦਸ ਮਾਈਲਸ ਤੱਕ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਵੀ ਬਿਲਡਿੰਗ ਬਣੂਗੀ ਨਹੀਂ ਤੇ ਹਾਈ ਰਾਈਜ਼ ਬਿਲਡਿੰਗ ਨਹੀਂ ਬਣੂਗੀ।
ਯਾਨੀ ਕਿ ਦਸ ਦਸ ਮੰਜ਼ਿਲਾਂ ਨਹੀਂ ਬਣਨਗੀਆਂ।
ਤੁਸੀਂ ਹੁਣ ਚੰਡੀਗੜ੍ਹ ਨੂੰ ਮੋਹਾਲੀ ਨਾਲ ਬਾਈ ਜੀ ਕੰਪੇਅਰ ਕਰ ਲਿਓ। ਮੈਂ ਪੰਚਕੂਲੇ ਤੇ ਬਾਅਦ ਚ ਆ ਜਾਂਦਾ, ਪੰਚਕੂਲੇ 'ਚ ਤਾਂ ਬਹੁਤ ਸੁੱਖ ਸ਼ਾਂਤੀ ਹੈ। ਕਿਉਂ ਇੱਥੇ ਮਤਲਬ ਪੱਚੀ ਪੱਚੀ, ਪੰਦਰਾਂ ਪੰਦਰਾਂ, ਵੀਹ ਵੀਹ ਮੰਜ਼ਲੀ ਫਲੈਟ ਬਣ ਰਹੇ ਨੇ ਰੋਡ ਦੇ ਉੱਤੇ?
ਉਹ ਕਹਿੰਦੇ ਵਿਕਾਸ ਹੋ ਰਿਹਾ, ਸ਼ਹਿਰ ਵਧ ਰਿਹਾ ਪੰਜਾਬ ਅੱਗੇ।
ਵਿਕਾਸ ਹੋਣ ਵਾਸਤੇ ਕੋਈ ਦਿਮਾਗ ਵੀ ਚਾਹੀਦਾ ਨਾ, ਦਿਮਾਗ ਦੇ ਨਾਲ ਵੀ ਲੋਕਾਂ ਨੂੰ ਕੋਈ ਬੈਨੀਫਿਟ ਵੀ ਚਾਹੀਦਾ ਕਿ ਲੋਕਾਂ ਦਾ ਸਾਹ ਘੁੱਟਣਾ।
ਲੋਕ ਖੁਸ਼ ਕਰਤੇ, ਕਹਿੰਦੇ ਦਿੱਲੀ ਬੰਬੇ ਵਾਂਗੂ ਦੇਖੋ ਕਿਵੇਂ ਬਿਲਡਿੰਗਾਂ ਦੀਂਦੀਆਂ ਨੇ ਉਰੇ।
ਇਨਫਰਾਸਟ੍ਰਕਚਰ ਹੈ, ਪਾਣੀ ਹੈ, ਸੜਕਾਂ ਹੈ। ਤੁਸੀਂ ਆਪਣੀ ਕਾਰ ਲੈ ਕੇ ਚੱਲ ਜਾਓ ਏਅਰਪੋਰਟ ਰੋਡ ਦੇ ਉੱਤੇ, ਜੇ ਕਿਸੇ ਜਾਮ ਉੱਥੇ ਜੇ ਬੰਦੇ ਨੂੰ ਕਿਸੇ ਨੂੰ ਐਮਰਜੈਂਸੀ ਆ ਗਈ, ਉਹ ਪੀਜੀਆਈ ਤੱਕ ਨਹੀਂ ਪਹੁੰਚ ਸਕਦਾ। ਕਿਉਂ? ਇਹ ਕੌਣ ਕਰ ਰਿਹਾ? ਤੁਸੀਂ ਆਹ ਰੋਡ ਕਦੋਂ ਬਣੀ ਹੈ ਏਅਰਪੋਰਟ ਰੋਡ? ਕੋਈ ਇਹਦੇ 'ਚ ਸਰਵਿਸ ਲੇਨ ਦਿੱਤੀ ਹੈ? ਇਹਦੇ ਤੇ ਹੁਣ ਪੁਲ ਪ੍ਰਪੋਜ਼ ਤਾਂ ਹੈਰਾਨੀ ਦੀ ਗੱਲ ਹੈ।
ਦੇਖਦੇ ਬਣੀ ਹੈ ਤਾਂ ਬਿਲਕੁਲ ਆਪਣੇ ਦੇਖਦੇ।
ਇਹਦਾ ਮਤਲਬ ਸਾਨੂੰ ਤਾਂ ਗੁਲਾਮੀ ਵਾਲਾ ਟਾਈਮ ਚੰਗਾ ਸੀ। ਲੀ ਕਾਰਬਰੂਜ਼ਰ ਨੇ ਬਣਾਤਾ ਚੰਡੀਗੜ੍ਹ, ਉਸ ਟਾਈਮ ਉਹਨੇ ਕਿੰਨਾ ਸੋਚ ਸਮਝ ਕੇ ਬਣਾਇਆ। ਹੁਣ ਵੀ ਸਰਵਿਸ ਲਾਈਨਾਂ ਦਿੱਤੀਆਂ, ਸਭ ਕੁਝ ਦਿੱਤਾ। ਇਹ ਤਾਂ ਏਅਰਪੋਰਟ ਰੋਡ ਤਾਂ ਹੁਣ ਹੋਇਆ। ਕੋਈ ਪੁੱਛੂਗਾ ਪੰਜਾਬ ਸ- ਮੈਂ ਨਹੀਂ ਕਹਿੰਦਾ ਇਹੀ ਗਵਰਨਮੈਂਟ, ਜਿਹੜੀ ਗਵਰਨਮੈਂਟ ਵੀ ਆਉਂਦੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਪੈਸਾ ਇਨਕਮ, ਚਾਹੇ ਉਹ ਚਾਹੇ ਉਹ ਬਲੈਕ ਹੈ ਚਾਹੇ ਗਵਰਨਮੈਂਟ ਨੂੰ ਹੈ, ਦੋ ਤਰ੍ਹਾਂ ਦੀ ਇਨਕਮ ਹੋ ਗਈ। ਇੱਕ ਤਾਂ ਜਦੋਂ ਰਜਿਸਟਰੀ ਹੋਣੀ ਹੈ, ਚਲੋ ਗਵਰਨਮੈਂਟ ਨੂੰ ਜਾਣੀ ਹੈ ਉਹ ਰਜਿਸਟਰੀ ਦੀ, ਇੱਕ ਜਿਹੜੀ ਆਫ the record ਜਾਣੀ ਹੈ, ਉਹ ਬਣਨਾ ਹੀ ਇੱਥੋਂ ਹੈ, ਮੋਹਾਲੀ ਤੋਂ ਹੀ ਬਣਨਾ। ਸਭ ਤੋਂ ਮਹਿੰਗਾ ਇੱਥੇ ਆ ਏਰੀਆ। ਲੋਕਾਂ ਦੀ ਤਾਂ ਨਹੀਂ ਫਿਰ ਫਿਕਰ। ਸਰਕਾਰ ਬਣਾਈ ਕਾਹਦੇ ਵਾਸਤੇ ਜਾਂਦੀ ਹੈ? ਲੋਕਾਂ ਵਾਸਤੇ ਜਾਂ ਲੋਕਾਂ ਨੂੰ ਲੁੱਟਣ ਵਾਸਤੇ ਜਾਂ ਲੋਕਾਂ ਨੂੰ ਮਾਰਨ ਵਾਸਤੇ ਬਣਾਈ ਜਾਂਦੀ ਹੈ? ਇੱਥੇ ਦੇ ਦੇ ਕੇ ਤੁਸੀਂ ਪੱਚੀ ਪੱਚੀ ਮੰਜ਼ਲੇ ਫਲੈਟ ਬਣ ਰਹੇ ਨੇ। ਲੋਕ ਬਾਹਰ ਦੇ, ਪੰਜਾਬ ਦੇ ਘੱਟ ਆ, ਪੰਜਾਬ ਦਾ ਕਿਹੜਾ ਆ ਰਿਹਾ ਫਲੈਟਾਂ ਦੇ ਵਿੱਚ? ਬਾਹਰ ਦੇ ਲੋਕ ਆ ਰਹੇ ਨੇ। ਇੱਕ ਇੱਕ ਫਲੈਟ ਕੋਲ, ਫਲੈਟ ਵਾਲੇ ਕੋਲ ਚਾਰ ਚਾਰ ਕਾਰਾਂ। ਜਿੱਦਣ ਉਹ ਸੜਕ ਤੇ ਜਾਣੀ ਹੈ, ਸੜਕ ਤੋਂ ਤਾਂ ਹੁਣ ਹੀ ਨਿਕਲਣ ਦਾ ਟਾਈਮ ਨਹੀਂਗਾ।
ਸੋ ਮੈਂ ਤਾਂ ਇਹ ਗੱਲ ਕਰਦਾ ਵੀ ਇਹ ਤੁਸੀਂ ਮੇਰੇ ਨਾਲ ਗੱਲ ਕਰੀ ਹੈ, ਦੋ ਤਰ੍ਹਾਂ ਦੀ ਠੱਗੀ, ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਨਾਲ ਵੀ ਹੋ ਗਈ, ਜਿਨ੍ਹਾਂ ਨੂੰ ਵੇਚਿਆ ਉਹ ਤਾਂ ਲੁੱਟੇ ਗਏ ਬਿਲਕੁਲ।
ਫਿਰ ਤੁਸੀਂ ਇਹ ਤਾਂ ਮੀਡੀਏਟਰ ਖਾ ਗਿਆ ਫਿਰ, ਮੀਡੀਏਟਰ ਹੀ ਹੋ ਗਿਆ ਵਿੱਚ ਲੈ ਕੇ ਵੇਚਣ ਵਾਲਾ।
ਇਹ ਖਾ ਕੌਣ ਰਿਹਾ? ਹਾਂ, ਇਹ ਇਹਨਾਂ ਨੇ ਰੱਜ ਕੇ ਖਾਧੇ ਨੇ। ਜੇ ਇਹਦੇ ਤੇ ਕੋਈ ਇੰਡੀਪੈਂਡੈਂਟ ਕੋਈ ਕਮਿਸ਼ਨ ਬਹਿ ਜੇ ਜਾਂ ਕੋਈ ਇਨਕੁਆਇਰੀ ਬਹਿ ਜੇ, ਨਾਮੀ ਬੰਦੇ ਅੰਦਰ ਜਾਣਗੇ ਜੇਲ੍ਹਾਂ ਦੇ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਇਹ ਗੱਲ।
ਪਰ ਇਹਦੇ 'ਚ ਇੱਕ ਚੀਜ਼ ਹੋਰ ਦੱਸੋ ਫਿਰ, ਹੁਣ ਯਕੀਨ ਕਿਵੇਂ ਕਰਿਆ ਜਾਵੇ ਜੀ? ਫਿਰ ਯਕੀਨ ਵਾਲੀ ਕੀ ਗੱਲ ਰਹਿ ਗਈ? ਤੁਹਾਡੇ ਵਾਲੇ ਕੇਸ 'ਚ ਤਾਂ ਜੇ ਕਹੀਏ ਕਿ ਇਹਨਾਂ ਦੇ ਰੇਰਾ ਨੰਬਰ ਵੀ ਸੀ, ਸੀ ਐਲ ਯੂ ਹੋਇਆ ਪਿਆ ਸੀ, ਅੱਗੇ ਵਿਕਰੀਆਂ ਸੀ, ਕੋਈ ਪੜਾਅ ਰਹੀ ਨਹੀਂ ਹੈਗਾ ਜਿੱਥੋਂ ਮਨਜ਼ੂਰੀ ਨਾ ਲਈ ਹੋਵੇ। ਆਖਰ 'ਚ ਆ ਕੇ ਤੁਸੀਂ ਕੋਰਟ 'ਚ ਲੈ ਗਏ ਕੇਸ, ਤੁਸੀਂ ਜਦੋਂ ਖੁਲਾਸੇ ਕਰੇ ਉਦੋਂ ਬਾਅਦ 'ਚ ਉਹ ਸਾਰੇ ਨੰਬਰ ਨੰਬਰ ਹਟ ਗਏ, ਜਿਹੜਿਆਂ ਨੇ ਨੰਬਰ ਦੇਖ ਕੇ ਲਏ ਉਹ ਤਾਂ ਫਸ ਗਏ ਬੰਦੇ ਵਿੱਚ।
ਦੇਖੋ, ਮੇਰੀ ਇੱਕ ਇਹ ਜਦੋਂ ਮੈਂ ਇਹ ਹਾਈਲਾਈਟ ਕਰਿਆ ਕੋਰਟ ਦੇ ਵਿੱਚ, ਕੋਰਟ ਦੇ ਡਿਵੀਜ਼ਨ ਬੈਂਚ ਨੇ ਇਹਨਾਂ ਨੂੰ ਪੁੱਛਿਆ, ਉਹ ਕਹਿੰਦਾ ਵੀ ਤੁਹਾਡੇ ਜਿਹੜੇ ਇਹ ਅਥਾਰਟੀਜ਼ ਨੇ, ਕੀ ਤੁਹਾਡੇ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਹੈ? ਤੁਸੀਂ ਤਾਂ ਆਪੇ ਰਲ ਗਏ।
ਡਿਪਾਰਟਮੈਂਟ ਨੂੰ ਗਿਆ,
ਡਿਪਾਰਟਮੈਂਟ ਨੂੰ ਕੋਰਟ ਦੇ ਵਿੱਚ ਆਨਰੇਬਲ ਡਿਵੀਜ਼ਨ ਬੈਂਚ ਨੇ ਕਹਿੰਦਾ ਜਿਸ ਦਿਨ ਮੈਂ ਲਿਖਤਾ ਨਾ ਇਹਦੇ ਵਿੱਚ ਤੁਹਾਡੇ ਸਾਰੇ ਅਫਸਰ ਅੰਦਰ ਕਰ ਦੇਣੇ ਆ ਮੈਂ, ਤਾਂ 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 ਜਾ ਕੇ ਲਾਇਸੈਂਸ ਕੈਂਸਲ ਹੋਏ। ਹੁਣ ਲਾਇਸੈਂਸ ਜਿਹਨੇ ਦਿੱਤਾ ਸੀ, ਕੰਸੈਂਟ ਲੈਟਰ ਸੀ ਉਹ ਓਰੀਜਨਲ, ਜਿਹੜਾ ਦੋ ਐਕਟ ਗਵਰਨ ਕਰਦੇ ਆ ਇਹਨੂੰ, ਇੱਕ P R T P D ਉੱਨੀ ਸੌ ਪਚਾਨਵੇਂ, ਪਾਪਰਾ ਐਕਟ, ਰੇਰਾ ਐਕਟ। ਇਹਦੇ ਵਿੱਚ ਜਿਹੜਾ ਓਰੀਜਨਲ ਕੰਸੈਂਟ ਲੈਟਰ ਹੈ, ਤੁਸੀਂ ਮੇਰੇ ਨਾਲ ਮੈਂ ਪ੍ਰਾਪਰਟੀ ਹੈ ਸੌ ਰੁਪਏ ਦੀ ਪ੍ਰਾਪਰਟੀ ਤੋਂ ਜ਼ਿਆਦਾ ਦੀ ਰਜਿਸਟ੍ਰੇਸ਼ਨ ਦੀ ਲੋੜ ਹੈ, ਜੇ ਉਹਦੀ ਕੰਸੈਂਟ, ਜਿਹੜੇ ਕੰਸੈਂਟ ਲੈਟਰ ਜਾਲੀ ਬਣਾਏ ਤੇ ਗਾਇਬ ਕਰਤੇ, ਉਹ ਤੁਸੀਂ ਸੀ ਐਲ ਯੂ ਦਿੱਤਾ ਹੋਇਆ, ਕਿਹਦੇ ਕੋਲ ਰਹਿਣਗੇ ਉਹ?
ਤੁਹਾਡੇ ਕੋਲ ਹੀ ਚਿੱਠੀਆਂ ਨੇ,
ਕਹਿੰਦੇ ਜੀ ਹੈ ਹੀ ਨਹੀਂ, ਕਿਉਂਕਿ ਉਹਦੇ ਤੇ ਕੰਪੈਰੀਜ਼ਨ ਹੋ ਕੇ ਇੱਕ ਕਲੂ ਬਣਾ ਲਿਆ ਵੀ ਜੇ ਕੰਪੇਅਰ ਹੋ ਗਿਆ ਪਰਚਾ ਹੋ ਜੂ। ਪਰਚਾ ਤਾਂ ਹੋ ਗਿਆ, ਹੁਣ ਵੀ ਕਰਵਾਤਾ ਹਾਈ ਕੋਰਟ ਨੂੰ, ਕਰਿਆ ਨਹੀਂ ਹਾਈ ਕੋਰਟ ਨੇ ਜਦੋਂ ਪੜ੍ਹਾਇਆ ਲਾਅ ਵੀ ਇਹ ਲਾਅ ਵੀ ਹੈ। ਇਹਨਾਂ ਨੇ ਜਿਹੜੇ ਅਫਸਰਾਂ ਨੇ ਇੱਕ ਇੱਕ ਪਰਫਾਰਮਾ ਸੀ ਉਹਦਾ ਇੱਕ ਪੈਰਾ ਹੀ ਖਤਮ ਕਰਤਾ, ਪੈਰਾ ਹੀ ਅੜਾਤਾ ਜਿਹੜਾ ਜੁਆਇੰਟ ਡਿਵੈਲਪਮੈਂਟ ਐਗਰੀਮੈਂਟ ਬਣਨੇ ਸੀ। ਦੋ ਤਰ੍ਹਾਂ ਦਾ ਪ੍ਰਾਵਧਾਨ ਆ ਉੱਥੇ, ਜੇ ਤਾਂ ਪ੍ਰਾਈਵੇਟ ਬੰਦਾ ਕਿਸੇ ਨਾਲ ਜੁਆਇੰਟ ਕੰਸੈਂਟ ਦੇ ਰਿਹਾ ਆਪਣੀ ਪ੍ਰਾਪਰਟੀ ਨੂੰ ਇਨਕਲੂਡ ਕਰਨ ਵਾਸਤੇ, ਕਿਉਂਕਿ ਮਿਨੀਮਮ ਉਸ ਟਾਈਮ ਸੌ ਕਿੱਲਾ ਚਾਹੀਦਾ ਸੀ, ਹੁਣ ਪੰਜਾਹ ਕਿੱਲੇ ਚਾਹੀਦੇ ਆ। ਉਹ ਕਾਹਤੋਂ ਚਾਹੀਦੇ ਹੁੰਦੇ ਆ? ਕਿਉਂਕਿ ਉਹਦੇ 'ਚ ਸਕੂਲ ਵੀ ਦੇਣਾ, ਉਹ 'ਚ ਧਰਮਸ਼ਾਲਾ ਦੇਣੀ ਆ, ਉਹਦੇ ਵਿੱਚ ਤੁਸੀਂ ਆਪਣਾ ਹੁਣ ਪੰਜਾਹ 'ਤੇ ਕਰਤਾ ਇਹ ਇਹਨਾਂ ਨੇ, ਇਹ ਦਸ ਵੀ ਵੀਹ ਵੀ ਕਰ ਦੇਣਗੇ, ਕਿਉਂਕਿ ਇਹਨਾਂ ਨੂੰ ਇਹ ਆ ਵੀ ਪ੍ਰੋਜੈਕਟ ਆਉਣ, ਪੈਸੇ ਆਉਣ, ਸੀ ਐਲ ਯੂ ਦੇ ਸ਼ੇਪ 'ਚ ਆਉਣ ਚਾਹੇ ਬਲੈਕ 'ਚ ਆਉਣ, ਇਹ ਗਵਰਨਮੈਂਟ ਦੀ।
ਹੁਣ ਪੰਜਾਹ ਤੇ ਆ ਗਏ। ਆ ਪੈਰਾਫੇਰੀ ਐਕਟ ਦੇਖ ਕੇ ਸਮਝ ਲੱਗਦਾ ਵੀ ਆਪਦੀ ਮਰਜ਼ੀ ਨਾਲ ਮਿੰਟ ਮਾਰਦੇ ਨੇ ਕਰਕੇ।
ਮੈਂ ਕਿਹਾ ਪੈਰਾਫਰੀ ਐਕਟ ਜੇ ਲਾਗੂ ਹੁੰਦਾ, ਮੈਂ ਤੁਹਾਨੂੰ ਅੱਜ ਕਲੀਅਰ ਕਰ ਦਿੰਦਾ, ਜੇ ਇਹ ਟਰੂ ਸਟਰਕਚਰ, ਤੁਹਾਡਾ ਘਰ ਗਰਾਊਂਡ ਪਲੱਸ ਦੋ ਹੋਣੀਆਂ ਸੀਗੀਆਂ।
ਸੋਹਣਾ ਸਟਰਕਚਰ ਹੋਣਾ ਸੀ।
ਆਮ ਮਾਲਕ ਤਾਂ ਅੱਜ ਵੀ ਗਰਾਊਂਡ ਪਲੱਸ ਦੋ ਹੀ ਬਣਾਉਂਦਾ, ਜਿਹੜੇ ਆਹ ਪ੍ਰਾਈਵੇਟ ਨੇ ਉਹ ਸਪੈਸ਼ਲ ਉੱਤਰ ਆਏ, ਉਹ ਬਣਾਉਂਦੇ ਆ ਪੰਦਰਾਂ ਪੰਦਰਾਂ ਤੱਕ। ਆਮ ਬੰਦਾ, ਮੈਂ ਪਲਾਟ ਲੈ ਲਿਆ, ਫਲੈਟ ਲੈ ਲਿਆ, ਮੈਂ ਕਰਾ ਕੇ ਦਿਖਾ ਦੇਵਾਂ ਚੌਥੀ ਮੰਜ਼ਿਲ, ਜੇ ਨਹੀਂ ਕਰ ਕਰਨਗੇ ਨਹੀਂ, ਪੈਰਾਫਰੀ ਹੈ ਜੀ, ਅਸੀਂ ਨਹੀਂ ਇਹਨੂੰ ਚੇਂਜ ਹੋਣ ਦੇਣਾ, ਸਾਡਾ ਡਿਵੈਲਪਮੈਂਟ ਹੈ। ਜਿਹੜੀ ਆਹ ਤੁਸੀਂ ਪਰਮਿਸ਼ਨਾਂ ਦੇ ਰਹੇ ਹੋ ਪੱਚੀ ਪੱਚੀ ਮੰਜ਼ਲੀਆਂ, ਉਹ ਉਹ ਕਿੱਧਰੋਂ ਹੋ ਗਈਆਂ ਬਈ? ਤਾਂ ਹਾਈ ਕੋਰਟ ਨੇ ਇੱਥੋਂ ਤੱਕ ਕਹਿਤਾ ਵੀ ਜਹਾਜ਼ ਟੱਚ ਹੋਣ ਲੱਗੇ ਆ, ਇਹਨਾਂ ਨੂੰ ਢਾਹ ਦਿਓ।
ਹਾਈ ਕੋਰਟ ਨੇ ਆਰਡਰ ਕਰੇ ਆ ਜੀਰਕਪੁਰ ਦੇ ਆਲੇ ਦੁਆਲੇ, ਉਹ ਵੀ ਜਹਾਜ਼ ਐਰੋ ਇੱਥੇ ਏਅਰਪੋਰਟ ਹੈ, ਤੁਸੀਂ ਭੁੱਲ ਗਏ, ਪਰਮਿਸ਼ਨਾਂ ਦੇ ਰਹੇ ਹੋ, ਬਿਲਡਿੰਗਾਂ ਉੱਤੀਆਂ ਜਾ ਰਹੀਆਂ, ਇਹ ਤਾਂ ਅਸਮਾਨ ਨੂੰ ਲੱਗ ਗਈਆਂ, ਟੱਚ ਹੋ ਗਈਆਂ, ਢਾਉਣ ਦੇ ਆਰਡਰ ਹੋਏ। ਇਹ ਹਾਲਾਤ ਸਾਡੀ ਸਰਕਾਰ ਸਰਕਾਰ ਬਣੀ ਲੋਕਾਂ ਵਾਸਤੇ, ਇਹ ਲੋਕਾਂ ਦਾ ਗਲ ਘੁੱਟਣ ਲੱਗੀਆਂ ਹੋਈਆਂ ਸਰਕਾਰਾਂ। So I am coming to again to the point ਕਿ ਜਿਹੜੇ ਇਹ ਐਕਟ ਬਣੇ ਨੇ, ਇਹ ਐਕਟ ਪੈਸੇ ਲੁੱਟਣ ਵਾਸਤੇ, ਲੁੱਟ ਖੋਹ ਕਰਨ ਵਾਸਤੇ, ਆਮ ਲੋਕਾਂ ਵਾਸਤੇ ਨਹੀਂ। ਆਮ ਲੋਕ ਤਾਂ ਪੁੱਛ ਲਓ ਕਿਸੇ ਤੋਂ ਵੀ ਲੈਣਾ ਕਿਸੇ ਨੇ, ਸਾਰੇ ਉੱਥੇ ਜਿਹੜਾ ਜਿਹੜਾ ਵੀ ਆਹ ਏਅਰਪੋਰਟ ਰੋਡ ਆ, ਜਿਹੜਾ ਸਾਲ ਦੋ ਸਾਲ ਰਹਿ ਗਏ, ਉਹ ਕਹਿੰਦਾ ਮੇਰੇ ਤਾਂ ਹੱਥ ਖੜੇ ਆ ਜੀ, ਮੈਂ ਤਾਂ ਇੱਥੇ ਮੈਂ ਤਾਂ ਮੇਰੇ ਤੋਂ ਤਾਂ ਲਾਈਟਾਂ ਹੀ ਨਹੀਂ ਪਾਰ ਹੁੰਦੀਆਂ।
ਬਸ ਜ਼ਿਆਦਾ ਮੱਚ ਗਏ ਵਿਚਾਰੇ ਤਾਂ। ਹੂੰ, ਲੱਟੇ ਪਰ
ਜਿਹੜਾ ਟਾਈਮ ਪੂਰਾ ਜਰਨੀ ਨੂੰ ਲੱਗਣਾ ਉਹ ਤਾਂ ਲਾਈਟਾਂ ਦੇ ਬਾਹਰ, ਘਰ ਤੋਂ ਬਾਹਰ ਵਾਲੀਆਂ ਤੇ ਖੜ੍ਹ ਜਾਂਦਾ। ਕੌਣ ਪੁੱਛੂਗਾ ਇਹਨੂੰ? ਕੋਈ ਪੁੱਛਣ ਵਾਲਾ ਹੈ?
ਇਹ ਤਾਂ ਯਾਨੀ ਕਿ ਫਸੂਗਾ ਕੰਮ ਅੱਗੇ ਆਉਂਦੇ ਸਮੇਂ 'ਚ ਹੋਰ ਵੀ।
ਇਹ ਇਹ ਤਾਂ ਜੇ ਓਵਰ ਬ੍ਰਿਜ ਬਣ ਗਿਆ ਤਾਂ ਵੀ ਹਾਲਾਤ ਮਾੜੇ ਨੇ ਇੱਥੇ ਤਾਂ।
ਹੂੰ
ਹੁਣ ਸਾਰੇ ਇੱਥੋਂ ਨਿਕਲ ਕੇ ਮਤਲਬ ਚੰਡੀਗੜ੍ਹ ਨੂੰ ਕਿਉਂ ਪ੍ਰੈਫਰ ਕਰਦੇ ਆ ਲੋਕ?
ਹੂੰ
ਤੁਸੀਂ ਮੋਹਾਲੀ ਨੂੰ ਚੰਡੀਗੜ੍ਹ ਬਣਾਉਂਦੇ, ਜ਼ਮੀਨਾਂ ਦੀ ਕਮੀ ਹੈ ਕੋਈ? ਤੁਸੀਂ eco city one, eco city two ਬਣਾਈ ਜਾਓ, ਕੋਈ ਗੱਲ ਨਹੀਂ। ਉੱਥੇ ਤੁਸੀਂ ਤੁਸੀਂ ਚੰਡੀਗੜ੍ਹ ਦੀ ਐਗਜ਼ਾਮਪਲ ਲੈ ਲਓ, ਅੱਜ ਦੀ ਡੇਟ ਦੇ ਵਿੱਚ ਗਵਰਨਮੈਂਟ ਕੋਲ ਥੋੜ੍ਹਾ ਪੈਸਾ ਜਾਂ ਤੁਸੀਂ ਜਾਂ ਇਨਕਮ ਕਰਨ ਇੰਟੈਂਸ਼ਨ ਨਹੀਂ ਹੈ।
ਉਹ ਨਹੀਂ ਕਰ ਸਕਦੇ,
ਸੋ I am coming ਕਿ ਵੀ ਇਹ ਸਾਰਾ ਜੋ ਜਿਹੜੇ
ਫਿਰ ਤਾਂ ਵਕੀਲ ਸਾਹਿਬ ਕੋਈ ਯਕੀਨ ਵਾਲੀ ਗੱਲ ਰਹੀ ਨਹੀਂ। ਮੈਂ ਤੁਹਾਨੂੰ ਦੁਬਾਰਾ ਪੁੱਛਾਂ ਵੀ ਕੀ ਕਰਨਗੇ
ਯਕੀਨ ਵਾਲੀ ਗੱਲ ਕੀ ਰਹਿ ਗਈ, ਜਦੋਂ ਹਾਈ ਕੋਰਟ ਨੇ ਇੱਥੋਂ ਤੱਕ ਕਹਿਤਾ ਸੀ, ਮੈਂ ਉਹ 'ਚ ਮੰਗਿਆ ਹੋਇਆ ਵੀ ਆਹ ਆਹ ਅਧਿਕਾਰੀ ਤਾਂ ਇਨਵੋਲਵ ਨੇ, ਹੁਣ ਤੱਕ ਉਸ ਐਫ ਆਈ ਆਰ ਦੇ ਵਿੱਚ ਨਾ ਚਲਾਨ ਪੇਸ਼ ਹੋਇਆ, ਨਾ ਕੋਈ ਇਹਨਾਂ ਦਾ ਗਮਾਡਾ ਪੁੱਡਾ ਦਾ ਆਫੀਸਰ ਇਨਵੋਲਵ ਹੋਇਆ, ਕਰਿਆ ਹੀ ਨਹੀਂ ਹੁਣ ਤੱਕ, ਕਿਉਂਕਿ ਇਨਵੈਸਟੀਗੇਸ਼ਨ ਹੀ ਨਹੀਂ ਕਰੀ, ਕਰਨੇ ਨਹੀਂ ਦੇ ਰਹੇ। ਇੱਕ ਵਾਰ ਰੌਲਾ ਇਹ ਪੈ ਗਿਆ ਵੀ ਕੋਈ ਹਾਈ ਪ੍ਰੋਫਾਈਲ ਪੋਲੀਟੀਕਲ ਬੰਦੇ ਦਾ ਨਾਮ ਆ ਰਿਹਾ ਵਿੱਚ, ਜਦੋਂ ਹਾਈ ਕੋਰਟ ਨੇ ਕਿਹਾ ਸੀ ਉਦੋਂ ਜ਼ਿਆਦਾ ਸਟ੍ਰਿਕਟਨੈਸ ਕਰੀ ਹੋਈ ਸੀ ਵੀ ਇਹ ਇਹਦੇ ਵਿੱਚ ਤੁਸੀਂ ਕੀ ਇਨਵੈਸਟੀਗੇਟ ਕਰਦੇ ਹੋ, ਹੁਣ ਚੇਂਜ ਹੋ ਗਿਆ, ਉਦੋਂ ਤੱਕ ਇਹ ਸਿਚੁਏਸ਼ਨ ਸੀ। ਹੁਣ ਜੇ ਕੋਈ ਹਾਈ ਪ੍ਰੋਫਾਈਲ ਬੰਦਾ ਇਸ ਪ੍ਰੋਜੈਕਟ ਵਿੱਚ ਆ ਰਿਹਾ, ਜਿਹੜੇ ਇਹ ਤੋਂ ਵੱਡੇ ਪ੍ਰੋਜੈਕਟ ਵੀ ਨੇ ਹੋਰ, ਉਹ 'ਚ ਕਿੱਡੇ ਕੁ ਹਾਈ ਪ੍ਰੋਫਾਈਲ ਬੰਦੇ ਆ ਰਹੇ ਨੇ, ਇਹਨਾਂ ਦੇ ਮਾਈ ਬਾਪ ਕੌਣ ਨੇ, ਇਹਨਾਂ ਨੂੰ ਪ੍ਰੋਟੈਕਸ਼ਨ ਕੌਣ ਕਰ ਰਿਹਾ, ਇਹਨਾਂ ਇਹਨਾਂ ਦੀ ਜੁਰਤ ਦੇਖ ਲਓ ਤੁਸੀਂ।
ਫਿਰ ਭੱਜ
ਮੇਰੇ ਕੋਲ ਕਿੰਨੀ ਵਾਰ ਆ ਕੇ ਮੈਨੂੰ ਵਿਕਣ ਵਾਸਤੇ ਪੈਸੇ ਆ ਲਏ, ਇੱਕ ਵਾਰ ਨਹੀਂ, ਹੁਣ ਤੱਕ ਨਹੀਂ ਹਟਦੇ ਇਹ ਵੀ ਕੀ ਪਤਾ ਇਹ ਮਤਲਬ ਕੀ ਪਤਾ ਇਹਨੂੰ ਐਂਡ 'ਚ ਦਿੱਤੀ ਹੈ ਨਾ, ਉਹ ਤਾਂ ਜਦੋਂ ਹੁਣ ਸਾਹੇ ਕੁੱਟਿਆ ਗਿਆ, ਕਿਉਂਕਿ ਨੋਟੀਫਿਕੇਸ਼ਨ ਤੋਂ ਬਾਅਦ ਕੰਟੈਂਪਟ ਕਰਾਤੀ, ਕਿਉਂਕਿ ਆਫੀਸਰ I A S officer ਇਹਨਾਂ ਦੇ ਮਤਲਬ ਨੋਟੀਫਿਕੇਸ਼ਨ ਕਰਕੇ ਇਹਨਾਂ ਨੂੰ ਚਲਾਉਣ ਵਾਸਤੇ ਜਦੋਂ ਗਏ ਤਾਂ ਹਾਈ ਕੋਰਟ ਤੋਂ ਕੰਟੈਂਪਟ ਤਾਂ ਬਣਦੀ ਸੀ ਲੈਂਡ ਓਨਰਸ ਲਈ, ਜਿਨ੍ਹਾਂ ਲਈ ਮੈਂ ਕੰਮ ਕਰ ਰਿਹਾ ਵਰਕ, ਉਹਨਾਂ ਲਈ ਤਾਂ ਮੈਂ ਖੜੂੰਗਾ ਹੀ ਨਾ।
ਬਿਲਕੁਲ ਥ੍ਰੈਟ ਤੱਕ ਦੇਤੀ ਤੁਹਾਨੂੰ ਤਾਂ।
ਉੱਥੋਂ ਫਿਰ ਜੇ ਪੈਸੇ ਨਹੀਂ ਲੈਣੇ, ਥ੍ਰੈਟ ਲੈ ਲਓ। ਇਹ ਤਾਂ ਇਹ ਤਾਂ ਗੁੰਡਾਗਰਦੀ ਹੈ, ਟਰਾਈ ਸਿਟੀ ਦੇ ਵਿੱਚ ਗੁੰਡਾਗਰਦੀ ਹੈ। ਮੈਂ ਤਾਂ ਇਹ ਕਹਿੰਦਾ ਵੀ ਜੇ ਕੋਈ ਹੋਰ ਹੁੰਦਾ, ਮੈਂ ਤੁਹਾਨੂੰ ਅੱਜ ਦੱਸਦਾ, ਮੇਰਾ ਲਾਇਸੈਂਸ ਕੈਂਸਲ ਕਰਾਉਣ ਤੱਕ ਬਾਰ ਕੌਂਸਲ ਚਲੇ ਗਏ ਤੁਸੀਂ। ਚਲੋ ਇੱਕ ਪਾਰਟ ਹੋਰ ਰਹਿ ਗਿਆ ਇਸ ਚੀਜ਼ ਦਾ, ਬਾਰ ਕੌਂਸਲ ਹੈ, ਮੈਂ ਲੜਦਾ ਆਪਣੀ ਇਮਾਨ ਨਾਲ, ਮੈਂ ਤਾਂ ਉਹ ਕੁੱਖੋਂ ਜੰਮਿਆ, ਠੀਕ ਹੈ, ਮੈਂ ਵਿਕਣ ਵਾਲੇ ਦਿਨ ਨਹੀਂ ਜੰਮਿਆ। ਮੈਂ ਤਾਂ ਕਹਿੰਦਾ ਪਰਮਾਤਮਾ ਇਦਾਂ ਹੀ ਰੱਖੇ। ਇਹ ਤਾਂ ਸਿੱਖੀ, ਅਗਲਾ ਕਹੂਗਾ ਸਿੱਖ ਬੰਦਾ ਵਿਕ ਗਿਆ। ਮੈਂ ਤਾਂ ਕਹਿੰਦਾ ਬਹੁਤ ਪਰਮਾਤਮਾ ਨੇ ਮੇਰੇ ਤੇ ਬਖਸ਼ਿਸ਼ ਕੀਤੀ ਹੈ, ਹਮੇਸ਼ਾ ਇਦਾਂ ਹੀ ਰੱਖੇ। ਮੈਂ ਇਹਨਾਂ ਨੂੰ ਜਵਾਬ ਦਿੱਤਾ, ਇਹਨਾਂ ਦੀ ਡੀਜੀਪੀ ਨੂੰ ਕੰਪਲੇਂਟ ਕੀਤੀ, ਜਦੋਂ ਨਹੀਂ ਹਟੇ ਇਹ, ਉਦੋਂ ਵੀ ਕਈ ਵਾਰ ਬੰਦਾ ਕਹਿੰਦਾ ਵੀ ਨਹੀਂ ਤੁਸੀਂ ਸਮਝ ਲਓ। ਪਹਿਲਾਂ ਇਹਨਾਂ ਨੂੰ ਮੈਂ ਕਿਹਾ ਵੀ ਜਾਓ ਉਹਨਾਂ ਕੋਲੇ, ਲੈਂਡ ਓਨਰਸ ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਕੋਲ ਜਾਓ, ਮੈਂ ਪੈਸੇ ਨਹੀਂ ਲੈਣੇ, ਮੈਂ ਨਹੀਂ ਵਿਕਣਾ, ਮੈਂ ਜੰਮਿਆ ਹੀ ਨਹੀਂ ਵਿਕਣ ਵਾਲੇ ਦਿਨ, ਮੈਂ ਭੁੱਖਾ ਮਰ ਜਾਊਂਗਾ, ਮੇਰੇ ਕੋਲ ਜ਼ਮੀਨ, ਮੈਂ ਖੇਤੀ ਕਰ ਲੂੰਗਾ, ਸਾਰਾ ਕੁਝ ਛੱਡ ਦੂੰਗਾ। ਮੈਂ ਜਦੋਂ ਬਾਰ ਕੌਂਸਲ ਵੀ ਗਿਆ ਉਦੋਂ ਵੀ ਇਹ ਗੱਲ ਕਹੀ ਸੀ, ਜਦੋਂ ਬਾਰ ਕੌਂਸਲ ਵਾਲੇ ਮੇਰੇ ਤੇ ਪ੍ਰੈਸ਼ਰ ਪਾ ਰਹੇ ਸੀ, ਉੱਥੇ ਵੀ ਵਕੀਲਾਂ ਦੇ ਬੈਠੇ ਨੇ। ਫਿਰ ਲੈਂਡ ਓਨਰਸ ਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਇਹਨਾਂ ਨੇ ਤੈਂ ਇਹਦਾ ਲਾਇਸੈਂਸ ਕੈਂਸਲ ਕਰਾਇਆ ਨਾ, ਇਹਨਾਂ ਨੇ ਬਾਰ ਕੌਂਸਲ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਆ ਉਹਨਾਂ ਨੂੰ ਮੈਨੇਜ ਕਰਕੇ ਤੇਰਾ ਲਾਇਸੈਂਸ ਕੈਂਸਲ ਕਰਾਉਣਗੇ ਇਹ। ਉਹ ਮੈਂ ਕਿਹਾ ਮੈਨੂੰ ਰੱਬ ਤੇ ਭਰੋਸਾ ਹੈ, ਇਮਾਨ ਤਾਂ ਨਹੀਂ ਵਿਕਿਆ, ਜਾ ਕੇ ਖੇਤੀ ਕਰ ਲੂੰਗਾ, ਇਹਨਾਂ ਤੋਂ ਡਰਦਾ ਨਾਲੇ ਦਿਨ ਜੰਮਿਆ ਮੈਂ, ਮੈਂ ਡਰਨ ਵਾਲੇ ਦਿਨ ਥੋੜ੍ਹੋ ਜੰਮਿਆ, ਨਾ ਮੈਂ ਝੁਕਿਆ, ਨਾ ਮੈਂ ਮੈਂ ਤਾਂ ਸੱਚਾਈ ਲਈ ਖੜਾ।
ਫਿਰ ਆਮ ਬੰਦਾ ਫਿਰ ਆਮ ਬੰਦਾ ਕੀ ਭਾਲਦਾ ਜੇ ਤੁਹਾਡੇ ਵਰਗੇ ਨੂੰ ਪਾਈ ਜਾਂਦਾ?
ਹੁਣ ਮੈਂ ਪੈਸੇ ਨਹੀਂ ਲਏ, ਉੱਥੇ ਮੇਰੇ ਤੇ ਮਾਹੌਲ ਇਹੋ ਜਿਹਾ ਬਣਾਤਾ ਵੀ ਤੇਰਾ ਲਾਇਸੈਂਸ ਕੈਂਸਲ ਕਰਾਵਾਂਗਾ। ਮੇਰਾ ਨਹੀਂ, ਮੇਰੇ ਵਾਈਫ, ਅਸੀਂ ਦੋਨੋਂ ਪ੍ਰੈਕਟਿਸ 'ਚ ਹੈ, ਅਸੀਂ ਵੀ ਦੋਨਾਂ ਦਾ ਲਾਇਸੈਂਸ ਕੈਂਸਲ ਕਰਾਵਾਂਗੇ। ਮੈਂ ਉਹਨਾਂ ਨੂੰ ਦੱਸਿਆ ਬਾਰ ਕੌਂਸਲ ਵਾਲਿਆਂ ਨੂੰ, ਮੈਂ ਕਿਹਾ ਇਹ ਤਾਂ ਮੇਰੇ ਆਪੋਜ਼ਿਟ ਕਲਾਇੰਟ ਨੇ, ਇਹ ਇਹਦਾ ਮਤਲਬ ਜਿਹੜਾ ਵਕੀਲ ਕਿਸੇ ਦੇ ਵਿਰੁੱਧ ਕੇਸ ਕਰੂਗਾ, ਇਹਨਾਂ ਦੇ ਕੋਲ ਦਸ ਵਕੀਲ ਇਹਨਾਂ ਨੇ ਕਰੇ ਹੋਏ ਹਾਈ ਕੋਰਟ ਦੇ ਜਿਹੜੇ ਚੋਟੀ ਵਾਲੇ ਵਕੀਲ ਨੇ, ਸਾਰੇ ਕਰਕੇ ਦੇਖ ਲਏ।
ਖਰਾਬ
ਪਰਮਾਤਮਾ ਨੇ ਜਿੱਤ ਸਾਡੀ ਝੋਲੀ ਪਾਈ, ਸੁਪਰੀਮ ਕੋਰਟ ਤੱਕ ਇਹਨਾਂ ਨੇ ਮੈਨੂੰ ਕਰਿਆ ਲੈਂਡ ਓਨਰਸ ਨੇ, ਤਾਂ ਪ੍ਰੋਜੈਕਟ ਰੁਕਿਆ, ਉਹ ਲੰਬੀ ਚੱਲ ਜੂਗੀ ਕਹਾਣੀ। ਤੇ ਹੁਣ ਇਹਨਾਂ ਨੇ ਇੱਧਰ ਆ ਕੇ ਮੇਰੀ ਆਰਮ ਟਵਿਸਟਿੰਗ ਕਰਦੇ, ਮੇਰੀ ਬਾਂਹ ਮਰੋੜਨ ਲੱਗੇ ਇੱਥੋਂ, ਮੈਂ ਨਹੀਂ ਤੁਹਾਤੋਂ ਡਰਦਾ। ਮੈਂ ਉਹਨਾਂ ਨੂੰ ਕਿਹਾ ਸੀ ਇਹ ਗੱਲ ਵੀ ਤੁਸੀਂ ਨਜਾਇਜ਼ ਕਰ ਰਹੇ ਹੋ ਬਾਰ ਕੌਂਸਲ ਵਾਲਿਓ ਮੇਰੇ ਨਾਲ, ਮੈਂ ਇਮਾਨ ਤੇ ਖੜਾ, ਤੁਸੀਂ ਮੇਰੀਆਂ ਲੱਤਾਂ ਵੱਢਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਇਹਨੂੰ ਝੁਕਾਈਏ, ਮੈਂ ਨਹੀਂ ਝੁਕਣਾ ਤੁਹਾਡੇ ਅੱਗੇ। ਉਹ ਬਾਰ ਕੌਂਸਲ ਦੇ ਵਿੱਚ ਵਾਲਾ ਕੇਸ ਜਿਹੜਾ ਮੈਨੂੰ ਨੋਟਿਸ ਕਰਿਆ ਸੀ ਉਹਨਾਂ ਨੇ, ਉਹ ਮੈਂ ਹਾਈ ਕੋਰਟ ਦੇ ਵਿੱਚ ਚੈਲੰਜ ਕਰਿਆ। ਹਾਈ ਕੋਰਟ ਡਿਵੀਜ਼ਨ ਬੈਂਚ ਨੂੰ ਜਦੋਂ ਪਤਾ ਲੱਗਿਆ ਵੀ Bagri ਸਾਹਿਬ ਦਾ ਕੇਸ ਹੈ ਇਹ, ਮੇਰਾ ਸੁਣਿਆ ਉਹਨਾਂ ਨੇ, ਉਹ ਕਹਿੰਦੇ ਤੁਹਾਡੀ ਜੁਰਤ ਕਿਵੇਂ ਹੋ ਗਈ? ਬਾਰ ਕੌਂਸਲ ਦੇ ਵਕੀਲ ਜਿਹੜਾ ਰਿਪਰੈਜ਼ੈਂਟ ਕਰਦਾ ਸੀ, ਉਹ ਕਹਿੰਦੇ ਇਹ ਕੀ ਗੱਲ, ਐਦਾਂ ਤਾਂ ਵਕਾਲਤ ਕਰਨੇ ਨਹੀਂ ਦਊ ਕੋਈ ਬੰਦਾ। ਇਹਨਾਂ ਬਾਰ ਕੌਂਸਲ ਦੇ ਵਿੱਚ ਜੇ ਮੈਂ ਆਪਣੇ ਆਪਣੇ ਕਲਾਇੰਟ ਨੂੰ ਕੋਈ ਨਹੀਂ ਉਹਨਾਂ ਦਾ ਧੋਖਾ ਕਰ ਰਿਹਾ, ਉਹ ਮੇਰੇ ਬਰਖਲਾਫ ਜਾ ਰਿਹਾ, ਜਾ ਸਕਦਾ ਵੀ ਮੇਰਾ ਵਕੀਲ ਕਰਿਆ ਸੀ, ਫੀਸ ਦਿੱਤੀ ਸੀ, ਮੇਰਾ ਕੰਮ ਨਹੀਂ ਕਰ ਰਿਹਾ ਹੈ, ਉਹ ਜਾ ਸਕਦਾ।
ਤੁਹਾਡੇ ਕੋਲ ਜਾ ਕੇ ਸਹੀ ਗੱਲ ਜਾਊਗਾ ਕੌਣ? ਕੰਮ ਨਹੀਂ ਕਰਿਆ
ਇਹ ਬਰਖਲਾਫ ਜਿਨ੍ਹਾਂ ਦੇ ਬਰਖਲਾਫ ਮੈਂ ਵੀਹ ਕੇਸ ਕਰ ਰਿਹਾ, ਉਹ ਬੰਦੇ ਮੇਰੇ ਬਾਰ ਕੌਂਸਲ 'ਚ ਚਲੇ ਕਿਵੇਂ ਗਏ ਮੇਰੇ ਬਰਖਲਾਫ? ਉਹ ਕਹਿੰਦੇ ਜੇ ਇਹਦੇ ਵੱਲ ਅੱਖ ਚੱਕ ਕੇ ਦੇਖਿਆ ਨਾ, ਉਦਣੇ ਜੱਜਮੈਂਟ ਕਰਕੇ ਸਾਰਾ ਕੁਝ ਤੋੜਤਾ ਇਹ। ਕਹਿੰਦੇ he is Iron Man. ਉਹ ਜੱਜ ਸਾਹਿਬ ਨੇ ਓਪਨ ਕੋਰਟ ਦੇ ਵਿੱਚ ਡਿਵੀਜ਼ਨ ਬੈਂਚ ਨੇ ਕਿਹਾ, ਕਹਿੰਦੇ ਸਾਡੇ ਕੋਲ ਰੋਜ਼ ਪੇਸ਼ ਹੁੰਦਾ, ਸੱਚਾ ਪੱਕਾ ਬੰਦਾ ਇਹੋ ਜਿਹਾ ਲੱਭਣਾ ਕਿਤੇ? ਇਹਦੇ ਬਰਖਲਾਫ ਜੇ ਅੱਜ ਤੋਂ ਬਾਅਦ ਤੁਸੀਂ ਇਹਨੂੰ ਅੱਖ ਵੀ ਚੱਕੀ ਨਾ, ਮੈਂ ਤੁਹਾਨੂੰ ਦੱਸ ਦੂੰ।
ਇਹ ਤਾਂ ਕੋਰਟਾਂ ਖੜੀਆਂ ਨੇ ਫਿਰ ਜੇ ਕਹਿ ਦਈਏ।
ਕੋਰਟ ਕੋਰਟਾਂ ਕਰਕੇ ਹੀ ਖੜ ਗਿਆ, ਨਹੀਂ ਮੈਨੂੰ ਕਿੱਥੇ ਪਹੁੰਚਾ ਦਿੰਦੇ ਇਹ, ਜੇ ਮੇਰਾ ਲਾਇਸੈਂਸ, ਮੈਂ ਕਿੱਥੇ ਜਾਂਦਾ। ਸੋ ਮੈਂ ਕਹਿੰਦਾ ਜਿੰਨਾ ਇਹ ਮਾਫੀਆ, ਜਿੰਨੇ ਲੋਕਾਂ ਦੇ ਨਾਲ ਕਿਸੇ ਵੀ ਪ੍ਰਾਈਵੇਟ ਡਿਵੈਲਪਰ ਦੇ ਪ੍ਰਾਈਵੇਟ ਪ੍ਰੋਜੈਕਟ ਨੇ, ਉਹ ਆਪਣੀ ਫਰਦ ਉਹ ਦੇਖਣ ਕਿਤੇ ਤੁਹਾਡੀ ਜ਼ਮੀਨ ਤਾਂ ਨਹੀਂ ਸੀ ਐਲ ਯੂ ਕਰਾਈ ਬੈਠੇ।
ਇੱਕ ਇੱਧਰਲੀ ਸਾਈਡ ਬਹੁਤ ਨੇ, ਤਿੰਨ ਚਾਰ ਬੰਦੇ ਆ ਗਏ, ਉਹਨਾਂ ਦੀ ਮੈਂ ਹੈਲਪ ਕਰ ਰਿਹਾ। ਚਲੋ ਫਾਇਦਾ ਇਹ ਹੁੰਦਾ, ਜਦੋਂ ਮੇਰੇ ਕੋਲ ਕੋਈ ਆਉਂਦਾ, ਹੁਣ ਪਤਾ ਲੱਗ ਗਿਆ, ਉਹਨਾਂ ਦਾ ਸੋਲਿਊਸ਼ਨ ਹੋ ਜਾਂਦਾ। ਚਲੋ ਚਾਹੇ ਪੈਸੇ ਦੇ ਕੇ ਕਰ ਲੈਂਦੇ ਆ, ਜਿਵੇਂ ਮਰਜ਼ੀ ਕਰ ਲੈਂਦੇ ਆ ਲੋਕੀ।
ਵੀ ਯਾਨੀ ਕਿ ਨਾਲ ਵਾਲੇ ਤੰਤਰ
ਪਰ ਜਿਹੜੇ ਬੰਦੇ ਲੈਣ ਵਾਲੇ ਵੀ ਨੇ ਨਾ ਪੈਸਾ, ਜਿਹਨੇ ਪਲੋਟ ਲੈਣਾ, ਉਹ ਕੱਲੇ ਕੱਲੇ ਬੰਦੇ ਨੂੰ ਮੇਰੀ ਰਿਕੁਐਸਟ ਹੈ ਵੀ ਤੁਹਾਡੀ ਪੂਰੀ ਜ਼ਿੰਦਗੀ ਦੀ ਕਮਾਈ ਹੈ, ਉਹ ਸੁਚੇਤ ਹੋ ਜਾਓ, ਉਹੀ ਨਾ ਪੈਸੇ ਸਿੱਟੀ ਜਾਓ ਦੇਖ ਦੇਖ ਕੇ ਐਡਵਰਟੀਜ਼ਮੈਂਟ। ਸਾਡੇ ਦੇਸ਼ ਦੇ ਵਿੱਚ ਤਾਂ ਗਲਤ ਐਡਵਰਟੀਜ਼ਮੈਂਟ ਵਾਲਿਆਂ ਨੇ ਖਾ ਲਿਆ, ਸਾਡੇ ਦੇਸ਼ 'ਚ ਪੁੱਛਣ ਵਾਲਾ ਹੀ ਕੋਈ ਨਹੀਂਗਾ। ਗਲਤ ਐਡਵਰਟੀਜ਼ਮੈਂਟ ਕਰਦਾ ਬੰਦਾ, ਉਹ 'ਤੇ ਪਰਚਾ ਨਹੀਂ ਹੋਣਾ ਚਾਹੀਦਾ ਨਾਲ ਦੀ ਨਾਲ? ਪੁੱਛਦਾ ਕੋਈ? ਜਲ ਜੋ ਜੀ ਕੰਜ਼ਿਊਮਰ ਕੋਰਟ ਜੀ ਗਲਤ ਐਡਵਰਟੀਜ਼ਮੈਂਟ ਕਰੀ। ਤੁਸੀਂ ਹੋਰ ਕਾਨੂੰਨ ਬਥੇਰੇ ਬਣਾਉਂਦੇ ਹੋ, ਤੁਸੀਂ ਇੱਕ ਇਹ ਬਣਾਓ, ਜੇ ਕੋਈ ਗਲਤ ਐਡਵਰਟੀਜ਼ਮੈਂਟ ਕਰਦਾ, ਆਮ ਬੰਦਾ ਜਿਹੜਾ ਸੱਤ ਵਜੇ ਸਵੇਰੇ ਜਾ ਕੇ ਸੱਤ ਵਜੇ ਘਰ ਆਉਂਦਾ, ਉਹਨੂੰ ਕੀ ਪਤਾ? ਉਹ ਐਡਵਰਟੀਜ਼ਮੈਂਟ ਦੇਖ ਕੇ ਬੰਦਾ ਕਹਿੰਦਾ ਵੀ ਹਾਂ ਯਾਰ, ਇਹਦੇ ਵਰਗਾ ਤਾਂ ਪ੍ਰੋਜੈਕਟ ਹੀ ਕੋਈ ਨਹੀਂ, ਉੱਥੇ ਪੈਸੇ ਲਾ ਦਿੰਦਾ। ਸੋ ਇਸ ਕਰਕੇ ਦੂਜੀ ਜਿਹੜੀ ਸਾਡੀ ਸਰਕਾਰ ਦੀ ਡਿਊਟੀ ਬਣਦੀ ਆ, ਕੰਟਰੋਲ ਕਰਨਾ ਬਣਦੀ ਆ, ਪਰ ਇੱਥੇ ਕੰਮ ਹੋਇਆ ਹੋਇਆ ਉਲਟ। ਸਰਕਾਰ ਪ੍ਰਾਈਵੇਟ ਡਿਵੈਲਪਰ ਬਿਲਡਰਾਂ ਦੇ ਹੱਕ 'ਚ ਖੜੀ ਹੋਈ ਹੈ, ਹੱਕ 'ਚ ਖੜੀ ਹੋਈ ਹੈ। ਲੰਗੜਾ ਹੋਇਆ ਪ੍ਰੋਜੈਕਟ ਪਰਮਿਸ਼ਨਾਂ ਦੇ ਰਹੀ ਦਿੱਤੀਆਂ ਜਾ ਰਹੀਆਂ। ਇਹ ਕੇਸ ਦੇ ਵਿੱਚ ਵੀ ਲੈਂਡ ਓਨਰਸ ਗਏ ਸੀ, ਮੈਂ ਮੰਤਰੀ ਦਾ ਕੋਈ ਨਹੀਂ ਨਾਮ ਲੈਣਾ, ਉਹਦੇ ਤੋਂ ਹੁੰਦਾ ਹੀ ਰਹਿੰਦਾ, ਉਹ ਲੈਂਡ ਓਨਰਸ ਦੱਸ ਦੇਣਗੇ ਤੁਹਾਨੂੰ। ਹੁਣ ਤੁਸੀਂ ਦੱਸੋ, this is the this is the factual.
ਚਲੋ ਖੈਰ ਦੇਖੀਏ ਖੈਰ ਦੇਖੀਏ ਜਿਹੜੀ ਸਿਚੁਏਸ਼ਨ ਜਿਵੇਂ ਇਹਨਾਂ ਨੇ ਸਮਝਾਈ ਹੈ, ਖੈਰ ਇਹ ਤਾਂ ਗੱਲ ਜਦੋਂ ਪਹਿਲਾਂ ਬਹੁਤ ਪ੍ਰਚਾਰ ਪ੍ਰਸਾਰ ਹੋਇਆ ਸੀਗਾ, ਜਦੋਂ ਗੱਲ ਆਈ ਸੀ ਵੀ ਆਹ ਨੰਬਰ ਹੋਵੇ ਤਾਂ ਕੋਈ ਗੱਲ ਨਹੀਂ ਜੀ, ਇਸ ਤਰ੍ਹਾਂ ਦੀ ਪਰਮਿਸ਼ਨ ਹੋਵੇ, ਪੁੱਡਾ ਗਮਾਡਾ, ਉਦੋਂ ਬਾਅਦ ਚ ਰੈਰਾ ਐਕਟ ਦੀ ਜਦੋਂ ਗੱਲ ਹੋਈ, ਪਰ ਇਸ ਪ੍ਰੋਜੈਕਟ ਨੇ ਸਾਰੀਆਂ ਚੀਜ਼ਾਂ ਚੋਂ ਵਹਿਮ ਕੱਢਤੇ ਵੀ ਕੋਈ ਮਰਜ਼ੀ ਚੀਜ਼ ਹੋਵੇ, ਜਦੋਂ ਗਲਤ ਨੂੰ ਸਹੀ ਕਰਨ ਤੇ ਆ ਜੇ ਤਾਂ ਫਿਰ ਪੂਰਾ ਤੰਤਰ ਲੱਗ ਜਾਂਦਾ। ਤੇ ਉਰੇ ਤਾਂ ਜੇ ਕਹੀਏ ਕਿ ਮਾਣਯੋਗ ਅਦਾਲਤ ਤੇ ਆਖਰ ਜਿਵੇਂ Charanpal Bagri ਹੋਰਾਂ ਨੇ ਇਸ ਮਾਮਲੇ ਦੀ ਪੂਰੇ ਦੀ ਪੈਰਵਾਈ ਕਰੀ ਤਾਂ ਇਹ ਮਾਮਲੇ ਦਾ ਖੁਲਾਸਾ ਹੋਇਆ। ਅਦਰਵਾਈਜ਼ ਤੁਸੀਂ ਆਸੇ-ਪਾਸੇ ਪ੍ਰੋਜੈਕਟ ਖਰੀਦ ਰਹੇ ਹੋ ਤਾਂ ਬਹੁਤ ਘੋਖ ਮਿਣ ਕੇ ਕਰਨ ਦੀ ਲੋੜ ਹੈ। ਇਸ ਚੀਜ਼ 'ਚ ਕਦੇ ਨਾ ਜਾਇਓ ਵੀ ਰਹਿ ਗਏ ਦੋ ਫਲੈਟ ਤੇ ਤੁਹਾਡੇ ਵਾਸਤੇ ਬਚੇ ਹੋਏ ਨੇ। ਬਹੁਤ ਕੁਝ ਜਦੋਂ ਐਡਵਰਟਾਈਜ਼ਮੈਂਟ ਨੂੰ ਲੈ ਕੇ ਹੁੰਦਾ ਤਾਂ ਉਹਦੇ 'ਚ ਸਾਰੇ ਫੈਕਟਸ ਨੇ ਜਿਹੜੇ ਉਹ ਕਦੇ ਵੀ ਸਪਸ਼ਟ ਨਹੀਂ ਕਰੇ ਜਾਂਦੇ। ਬਹੁਤ ਘੱਟ ਥਾਵਾਂ ਹੁੰਦੀਆਂ ਨੇ ਜਿੱਥੇ ਸੱਚੇ ਸੁੱਚੇ ਲੋਕ ਅੱਜ ਵੀ ਅਜਿਹੇ ਕੰਮਾਂ ਦੇ ਵਿੱਚ ਨੇ। ਸੀਨੀਅਰ ਵੀਡੀਓ ਜਰਨਲਿਸਟ ਬਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।